ਸੰਗਰੂਰ ਦੇ ਨਾਲ ਪੈਂਦਾ ਘਰਾਚੋਂ, ਘਰਾਚੋਂ ਬਾਰੇ ਸਾਰੇ ਜਾਣਦੇ ਨੇ, ਸਰਕਾਰ ਦੇ ਅੰਦਰ ਵੀ ਭੂਮਿਕਾ ਕੀ ਹੈ ਘਰਾਚੋਂ ਪਿੰਡ ਦੀ, ਔਰ ਬਹੁਤ ਸਾਰੇ ਲੋਕ ਲੀਡਰ ਆ ਜਿਹੜੇ ਉਹ ਘਰਾਚੋਂ ਪਿੰਡ ਤੋਂ ਆਮ ਆਦਮੀ ਪਾਰਟੀ ਦੇ ਵੀ ਬਣਦੇ ਆ। ਉਸ ਤੋਂ ਬਾਅਦ ਚਰਚਾ ਦੇ ਵਿੱਚ ਪਿੰਡ ਹੋਰ ਵਜ੍ਹਾ ਦੇ ਕਰਕੇ ਵੀ ਰਹਿੰਦਾ। ਪਿੰਡ ਦੇ ਨੌਜਵਾਨ ਤੇ ਬਾਬੇ ਕੀ ਸੋਚਦੇ ਅੱਜ ਦੀ ਵਜ੍ਹਾ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਕੀ ਮਾਹੌਲ ਹੈ, ਲੋਕ ਸਭਾ ਚੋਣਾਂ ਚੋਂ ਕੀ ਮੰਨਦੇ ਆ, ਕੀ ਹੋਣਾ ਚਾਹੀਦਾ ਤੇ ਕੀ ਨਹੀਂ, ਸਾਰੀ ਗੱਲਬਾਤ ਕਰਦੇ ਆ। ਇੱਥੇ ਬੈਠੇ ਆ ਕੁਝ ਲੋਕ। ਸਭ ਤੋਂ ਪਹਿਲਾਂ ਹੀ ਤੁਸੀਂ ਦੱਸੋ ਕਿ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕਿਹੜਾ ਮੁੱਦਾ ਅਹਿਮ ਲੱਗਦਾ ਤੁਹਾਨੂੰ ਤੇ ਘਰਾਚੋਂ ਪਿੰਡ ਕੀ ਸੋਚ ਰਿਹਾ?
ਉਰੇ ਤਾਂ ਜੀ ਸਾਰੇ ਪਾਰਟੀਆਂ ਦੇ ਬੰਦੇ ਬੈਠੇ ਨੇ ਜੀ।
ਅੱਛਾ ਜੀ।
ਆਪ ਵਾਲਿਆਂ ਦੇ ਵੀ ਬੈਠੇ ਨੇ, ਕਾਂਗਰਸ ਦੇ ਵੀ ਬੈਠੇ ਨੇ, ਬੀਜੇਪੀ ਦੀ ਵੀ ਬੈਠੇ ਨੇ, ਮਾਨ ਦਲ ਦੇ ਵੀ ਬੈਠੇ ਨੇ ਜੀ।
ਅੱਛਾ।
ਹਾਂ ਜੀ, ਉਰੇ ਸਾਰੀਆਂ ਪਾਰਟੀਆਂ ਦੇ ਬੈਠੇ ਨੇ ਜੀ।
ਪਰ ਤੁਹਾਡਾ ਮੁੱਖ ਮੰਤਰੀ ਦਾ ਸ਼ਹਿਰ ਨਾਲ ਲੱਗਦਾ ਮੰਨਿਆ ਜਾਂਦਾ ਹੈ, ਤੇ ਇਸ ਵਾਰ ਸਰਕਾਰ ਨੂੰ ਧਿਆਨ ਦੇ ਵਿੱਚ ਰੱਖ ਕੇ ਜਾਂ ਫਿਰ ਸੈਂਟਰ ਨੂੰ ਧਿਆਨ 'ਚ ਰੱਖ ਕੇ ਵੋਟ ਪਾਉਣ ਦਾ ਮਨ ਬਣਾਇਆ?
ਅਸੀਂ ਤਾਂ ਸੈਂਟਰ ਨੂੰ ਦੇਖ ਕੇ ਮਨ 'ਚ ਧਿਆਨ ਬਣਾਇਆ ਜੀ, ਸੈਂਟਰ ਨੂੰ ਰੱਖ ਕੇ ਜੀ।
ਤਾਂ ਫਿਰ ਕੀ ਸੋਚਦੇ ਹੋ, ਕੀ ਕਹਿੰਦਾ ਹੈ ਪਿੰਡ ਦਾ ਹਵਾ, ਤੁਹਾਡੀ ਨਿੱਜੀ ਰਾਏ ਕੀ ਹੈ, ਕਿਹੜਾ ਕਿਹੋ ਜਿਹਾ ਐਮਪੀ ਹੋਣਾ ਚਾਹੀਦਾ ਸੰਗਰੂਰ ਤੋਂ?
ਮੈਂ ਸੰਗਰੂਰ ਤੋਂ ਮਾਨ ਦਲ ਹੋਣੀ ਚਾਹੀਦਾ, ਮਾਨ ਸਾਹਿਬ ਵੱਡਾ।
ਅੱਛਾ, ਸਿਮਰਨਜੀਤ ਮਾਨ।
ਹਾਂ ਜੀ।
ਉਹ ਕਿਉਂ?
ਸਭ ਸਾਨੂੰ ਵਧੀਆ ਉਹ ਲੱਗਦਾ, ਸੱਚਾ ਸੁੱਚਾ ਬੰਦਾ ਜੀ। ਇਹਨਾਂ ਵਾਂਗੂ ਹੇਰਾ ਫੇਰੀ ਵਾਲਾ ਥੋੜ੍ਹਾ ਹੈ ਜੀ। ਅੱਬੀਆਂ ਪੱਟ ਗਿਆ ਦੇਖੋ, ਆਹ ਕਾਂਗਰਸ ਕਰਕੇ ਗਈ ਤੇ ਆ ਜਲੂਸ ਦੇਖੋ ਨਿਕਲਿਆ ਹੋਇਆ, ਮਾਰਿਓ ਕੈਮਰਾ ਉਧਰ।
ਅੱਛਾ।
ਇਹਨੂੰ ਹੋ ਗਏ 8-9 ਮਹੀਨੇ ਹੋ ਗਏ ਜੀ।
ਅੱਛਾ, ਚਲੋ ਆਹ ਪੁੱਛ ਲੈਨੇ, ਕੀ ਜਵਾਬ ਦੇਣਾ?
ਇਹਨਾਂ ਨੂੰ ਐ ਪੁੱਛੋ ਵੀ ਇਹ ਕਾਦੇ ਵਾਸਤੇ ਪੱਟੀਆਂ ਹੋਈਆਂ ਨੇ, ਪਿੰਡ ਦੇ ਵਿੱਚ ਸਾਫ ਸੁਥਰਾ ਪਾਣੀ ਆ ਰਿਹਾ ਹੈਗਾ। ਇਹ ਐ ਨਾ ਦੱਸੋ ਨਾ ਵੀ ਕੀ ਕਾਦੇ ਵਾਸਤੇ ਉਹੀ ਪੱਟ ਕੇ ਸਿੱਟਤਾ ਪਿੰਡ। ਵੀਰੇ ਇਹ ਸਾਫ ਸੁਥਰਾ ਪਾਣੀ, ਸਾਨੂੰ 20 ਸਾਲ ਕਿਸੇ ਬੰਦੇ ਨੂੰ ਮੋਟਰ ਲਵਾਉਣ ਦੀ ਲੋੜ, ਇੰਨਾ ਸਾਫ ਸੁਥਰਾ। ਦੋਨੇ ਟੈਂਕੀਆਂ, ਇੱਕ ਉਧਰ ਬਣ ਰਹੀ ਆ, ਉਧਰ ਬਣੀ ਹੋਈ ਆ।
ਸਰਕਾਰ ਦੇ ਆਉਣ ਤੋਂ ਬਾਅਦ ਇਹ ਕੰਮ ਹੋਏ ਆ?
ਹਾਂਜੀ ਹਾਂਜੀ।
ਇਹ ਤਾਂ ਕਹਿੰਦੇ ਇਹ ਸਰਕਾਰ ਦੇ ਆਉਣ ਤੇ ਕੰਮ।
ਇਹ ਜੀ ਮੇਰੀ ਗੱਲ ਸੁਣੋ ਜੀ, ਇਹ ਪਾਈਪ ਲਾਈਨ ਪਵਾਈ ਹੈ ਹੁਣ।
ਪਹਿਲਾਂ ਪੈਪ ਤਾਂ ਇਹ ਪਹਿਲਾਂ ਦੇ ਪਏ ਨੇ, ਟੈਂਕੀਆਂ ਵੀ ਪਹਿਲਾਂ ਦੀਆਂ ਬਣੀਆਂ ਹੋਈਆਂ ਨੇ।
ਇਹ ਦੱਸ ਦਿਓ।
ਇਹ ਸਰਕਾਰ ਤਾਂ ਹੁਣ ਆਈ ਹੈ 2 ਸਾਲ, ਇਹ ਟੈਂਕੀਆਂ ਬਣੀਆਂ ਨੂੰ 20 ਸਾਲ ਹੋ ਗਏ ਬਣੀਆਂ ਨੂੰ। ਨਹੀਂ ਨਹੀਂ ਨਹੀਂ, ਟੈਂਕੀਆਂ ਬਣੀਆਂ ਨੂੰ
ਬੱਸ ਸਟੈਂਡ ਤੇ ਟੈਂਕੀ ਬਣ ਰਹੀ ਆ, ਜਾ ਕੇ ਦੇਖ ਲਓ ਜੀ।
ਜੀ ਚਲੋ ਆ ਖਾਲਸਾ ਜੀ ਆਏ ਆ।
ਪਾਣੀ ਦਾ
ਖਾਲਸਾ ਜੀ, ਤੁਸੀਂ ਕੀ ਕਹਿੰਦੇ ਹੋ?
ਕਦੇ ਕੋਈ ਜੋੜ ਟੁੱਟ ਜਾਂਦਾ, ਕਦੇ ਕੋਈ ਜੋੜ ਟੁੱਟਿਆ। 6 ਮਹੀਨੇ ਬਾਲਟੀਆਂ ਦਿਹਾੜੀਦਾਰ ਬੰਦੇ ਕਦੇ ਪਾਣੀ ਕਿਤੋਂ ਭਰਦੇ, ਕਦੇ ਕਿਤੋਂ ਭਰਦੇ। 6 ਮਹੀਨਿਆਂ ਦੀ ਪਾਈਪ ਲੈਣਾ ਠੇਕੇਦਾਰ ਨੂੰ ਵਧੀਆ ਵਧੀਆ ਠੇਕੇਦਾਰ ਨੂੰ ਮੌਜੂਦਾ
ਪਿੰਡ ਵੋਟ ਕਿਹਨੂੰ ਪਾਉਣ ਜਾ ਰਿਹਾ ਸੰਗਰੂਰ ਦੇ ਐਮਪੀ?
ਆਪਦੀ ਆਪਦੀ ਸਮਝ ਹੈ, ਕੋਈ ਕਿਸੇ ਨੂੰ ਪਾਵੇ, ਅਸੀਂ ਨਾ ਅਸੀਂ ਕਿਸੇ ਨੂੰ ਨਹੀਂ ਪਾਉਣੀ, ਅਸੀਂ ਕਿਸੇ ਪਾਰਟੀ ਨਾਲ ਨਹੀਂ, ਕਿਸੇ ਨਾਲ।
ਕਿਹਨੂੰ ਪਾਉਣੀ ਹੈ?
ਬੰਦੇ ਬੈਠੇ ਨੇ ਜੀ।
ਸਾਰੇ ਪਾਰਟੀ ਬੰਦੇ ਬੈਠੇ ਨੇ, ਪਰ ਇਹ ਸਰਕਾਰ ਨੇ ਖੂੰਜੇ ਲਾ ਦੇ ਲੋਕ ਜਮੀ।
ਅੱਛਾ, ਉਹ ਕਿਵੇਂ, ਕਿਉਂ?
ਕਣਕ ਤਾਂ ਸਾਡੀ ਰੋਕਦੀ ਇਹਨਾਂ ਨੇ ਗਰੀਬਾਂ ਦੀ, ਸਮਝ ਗਏ? ਜਿਹੜੀ 4 ਰੁਪਏ ਕਿਲੋ ਵਾਲੀ ਮਿਲਦੀ 2 ਰੁਪਏ, ਉਹ ਜਮੀ ਬੰਦ ਕਰ ਦਿੱਤੀ ਇਹਨਾਂ ਨੇ।
ਉਹ ਤਾਂ ਕਹਿੰਦੇ ਘਰ ਘਰ ਆਟਾ ਵੀ ਆਉਣਾ।
ਲੈ, ਉਹ ਜਦੋਂ ਆਊ ਦੇਖੀ ਜਾਊ ਆਟਾ।
ਇਹਨਾਂ ਨੂੰ ਐ ਪੁੱਛੋ ਵੀ ਕਣਕ ਚਾਹੀਦੀ ਹੈ ਕਿ ਨੌਕਰੀ ਚਾਹੀਦੀ ਆ? ਇਹਨਾਂ ਨੂੰ ਐ ਪੁੱਛੋ ਵੀ ਕਣਕ ਚਾਹੀਦੀ ਆ ਕਿ ਨੌਕਰੀ ਚਾਹੀਦੀ ਆ?
ਲੈ ਜੀ, ਉਹ ਕਹਿੰਦੇ ਵੀ ਕਣਕ ਚਾਹੀਦੀ ਹੈ ਕਿ ਨੌਕਰੀ, ਕਹਿੰਦੇ ਕਣਕ ਚਾਹੀਦੀ ਹੈ ਕਿ ਨੌਕਰੀ।
ਐਂ ਪੁੱਛੋ ਜੀ, ਘਰਾਚੋਂ ਚ ਕਿੰਨੇ ਕ ਬੰਦੇ ਲਵਾਤੇ ਜੀ?
ਕੋਈ ਕਿਹੜੇ ਬੰਦੇ ਕਰੇ?
ਦੱਸੋ ਜੀ।
ਇੱਧਰ ਆ ਜਾਓ।
ਬਾਈ ਜੀ, ਮੇਰੇ ਚਾਰ ਬੱਚੇ ਨੇ, ਚਾਰੇ BMA ਪੜ੍ਹੇ ਹੋਏ ਨੇ, 80% ਤੋਂ ਉੱਪਰ ਨੰਬਰ ਨੇ। ਠੀਕ ਹੈ, ਜੇ ਕਿਸੇ ਬੱਚੇ ਨੂੰ ਨੌਕਰੀ ਮਿਲੀ ਹੋਵੇ, ਉਹ ਘਰ ਆਪਣਾ ਸਾਹਮਣੇ ਜਾ ਕੇ ਦੇਖ ਸਕਦੇ ਹੋ।
ਦਿਓ ਜਵਾਬ। ਨਾ ਕਣਕ ਹੈ ਨਾ ਨੌਕਰੀ ਹੈ।
ਗੱਲ ਤਾਂ ਸੁਣੋ, ਸਾਡੇ ਨਾਲ ਚੱਲੋ। ਜਿਹੜੇ ਜਿਹੜੇ ਘਰਾਂ 'ਚ ਨੌਕਰੀਆਂ ਪੁਲਿਸ ਦੀਆਂ ਮਿਲੀਆਂ ਨੇ ਤੇ ਜਿਹੜੇ ਜਿਹੜੇ ਬੰਦਿਆਂ ਨੇ
ਬਾਦਲ ਦਲ ਦੇ, ਸੁਖਬੀਰ ਬਾਦਲ ਦੇ ਮੁੰਡੇ ਰਖਾਏ ਹੋਏ ਨੇ ਜੀ ਉਦੋਂ ਦੇ ਪੁਲਿਸ 'ਚ, ਇਹ ਉਹਨਾਂ ਨੂੰ ਆਪਦੇ ਬਣਾ ਰਹੇ।
ਤਾਂ ਕਹਿੰਦੇ ਹੁਣ ਵੀ ਲੱਗੇ ਆ।
ਹੁਣ ਕਿੰਨੇ ਬੰਦੇ ਲੱਗੇ ਨੇ ਜੀ?
ਟੈਂਕੀਆਂ ਦੇ ਚੜੇ ਬੈਠੇ ਨੇ ਬਾਈ, ਟੈਂਕੀਆਂ ਦੇ ਚੜੇ ਬੈਠੇ ਨੇ। ਸੰਗਰੂਰ ਚੱਲੋ, ਟੈਂਕੀਆਂ।
ਸੰਗਰੂਰ ਟੈਂਕੀਆਂ ਭਰੀਆਂ ਪਈਆਂ ਬੇਰੁਜ਼ਗਾਰਾਂ ਨਾਲ।
ਸਰਕਾਰਾਂ ਦਾ ਹਰੇਕ ਦਾ ਆਪੋ ਆਪ ਦਾ ਰੋਲ ਆ, ਪਰ ਜਿੰਨੀਆਂ ਸਾਡੇ ਪਿੰਡ ਨੌਕਰੀਆਂ ਮਿਲੀਆਂ ਨੇ, ਕਿਤੇ ਨਹੀਂ ਮਿਲੀਆਂ ਹੈਗੀਆਂ। ਨਾ ਕਣਕ ਚਾਹੀਦੀ ਹੈ ਕਿ ਨੌਕਰੀ ਚਾਹੀਦੀ ਹੈ? ਸਾਨੂੰ ਤਾਂ ਬਈ ਨੌਕਰੀਆਂ
ਕਹਿੰਦੇ ਨਾ ਕਣਕ ਮਿਲੀ ਨਾ ਨੌਕਰੀ।
ਨੌਕਰੀਆਂ ਮਿਲੀਆਂ ਨੇ, ਬਿਲਕੁਲ ਬਿਲਕੁਲ ਜੀ। ਜਿਹੜੇ ਬੱਚੇ ਪੜਨਗੇ ਉਹ ਨੌਕਰੀਆਂ ਵੀ ਲੈਣਗੇ।
2.5 ਸਾਲ ਹੋ ਗਏ, 2.5 ਸਾਲ ਹੋ ਗਏ, 2 ਰੁਪਏ ਕਿਲੋ ਕਣਕ ਵਾਲੀ, ਜਿਹੜੇ ਗਰੀਬ ਦਬਕਾ ਗਾ ਉਰੇ ਸਾਰੀ, ਠੀਕ ਹੈ, ਸਾਰਾ ਕੁਛ ਮੇਨ ਆ ਗਈ ਕਣਕ ਇੱਥੇ, ਠੀਕ ਹੈ। ਪਿਛਲੀਆਂ ਸਰਕਾਰਾਂ ਨੇ ਕਣਕ ਦਿੱਤੀ ਹੈ ਤੇ ਹੁਣ ਕਿਤੇ 10 ਕਿਲੋ ਦੇ ਦਿੰਦੇ ਨੇ, ਕਿਤੇ 15 ਕਿਲੋ।
ਗਣਾਤੀ ਤੁਸੀਂ, ਕਮੀ ਗਣਾਤੀ ਵੀ ਆਹ ਕਮੀ ਹੈ। ਇੱਕ ਪ੍ਰਾਪਤੀ ਤਾਂ ਦੱਸ ਦਿਓ, ਸਰਕਾਰ ਦਾ ਕੋਈ ਤਾਂ ਕੰਮ ਚੰਗਾ ਲੱਗਾ।
ਇੱਕ ਹੈ ਜੀ, ਚੰਗਾ ਕੰਮ ਇਹ ਹੈ ਜਿਹੜਾ ਇਹਨਾਂ ਨੇ 600 ਯੂਨਿਟ ਬਿਜਲੀ ਮਾਫ ਕਰੀ ਹੈ।
ਇਹ ਚੰਗਾ ਕੰਮ।
ਹਾਂਜੀ।
ਇਹਨਾਂ ਨੇ ਤਾਂ ਪ੍ਰਾਪਤੀ ਦੱਸਤੀ।
ਠੀਕ ਹੈ ਜੀ, ਇਹ ਮੰਨਦੇ ਆ, ਸਹੀ ਗੱਲ ਹੈ ਜੀ, ਠੀਕ ਹੈ।
ਨੌਕਰੀਆਂ ਵੀ ਦੱਸਣ ਜੀ।
ਇਹ ਤਾਂ ਕਹਿੰਦੇ ਸਰਕਾਰ ਨੇ ਜਿਹੜਾ ਚੰਗਾ ਕੀਤਾ ਚੰਗਾ ਦੱਸਤਾ, ਜੋ ਮਾੜਾ ਹੈ ਮਾੜਾ।
ਮੇਰੀ ਗੱਲ ਸੁਣੋ, ਇੱਕ ਮੁੰਡਾ ਡਾਕਟਰ ਲੱਗਿਆ ਹੋਇਆ ਸੀ ਸਰਕਾਰੀ, ਉਹਨੇ ਨੌਕਰੀ ਛੱਡ ਕੇ ਦੁਬਾਰੇ ਪੰਜਾਬ ਪੁਲਿਸ 'ਚ ਭਰਤੀ ਹੋਇਆ। ਇੱਕ ਕੁੜੀ
ਨੌਕਰੀ ਲੈਤੀ ਆ ਨੇ, ਆਪਣੀ ਪੜ੍ਹਾਈ ਤੇ ਲੈਤੀ ਆ, ਆਪਣੇ ਨੰਬਰ ਚੱਕੇ ਨੇ, ਵਧੀਆ ਪੜ੍ਹਿਆ ਤਾਂ ਨੌਕਰੀਆਂ ਮਿਲੀਆਂ ਨੇ।
ਪਹਿਲਾਂ ਨਹੀਂ ਸੀ ਮਿਲਦੀਆਂ ਪਹਿਲਾਂ।
ਨੌਕਰੀ ਮੈਨੂੰ ਕਿੱਥੋਂ ਦੇਤੀ ਭਗਵੰਤ ਮਾਨ ਨੇ? ਜੇ ਮੈਂ ਅਨਪੜ੍ਹ ਸਵਾਤਾ ਮੈਨੂੰ ਦੇਵੇ, ਫੇਰ ਤਾਂ ਆਪਾਂ ਨੌਕਰੀ ਮੰਨੀਏ।
ਪਟਵਾਰੀ, ਜੇਈ ਪਹਿਲਾਂ ਬਹੁਤ ਨੇ, ਜਿੰਨੇ ਪਹਿਲਾਂ ਨੇ ਸਾਡੇ ਮੁਲਾਜ਼ਮ ਓਨੇ ਹੁਣ ਨਹੀਂ ਹੈਗੇ।
ਉਹ ਨੌਕਰੀ ਲਈ ਵੀ ਇੱਕ ਉਮਰ ਤੈਅ ਹੁੰਦੀ ਹੈ ਨਾ।
ਤੇ ਉਮਰ ਤਾਂ ਮੇਰੀ ਤਾਂ ਨਹੀਂ ਆ, ਹੋਰ ਬੱਚਿਆਂ ਦੀ ਵੀ ਬਥੇਰੀ ਆ, ਜਿਹੜੇ 12 12 13 13 ਪੜ੍ਹੇ ਉਹਨੇ, ਉਹਨਾਂ ਨੂੰ ਕਿਹੜਾ ਦਿੱਤੀ?
ਬਾਪੂ ਬੈਠੇ ਧਿਆਨ ਨਾਲ ਸੁਣ ਰਹੇ, ਉਹਨਾਂ ਨੂੰ ਪੁੱਛ ਲੈਣੇ।
ਸੁਣਨੇ ਬੱਚੇ।
ਇੱਕ ਮਿੰਟ, ਤੁਸੀਂ ਕੀ ਕਹਿੰਦੇ ਹੋ ਜੀ, ਇਹਨਾਂ ਦੀਆਂ ਗੱਲਾਂ ਨਾਲ ਸਹਿਮਤ ਹੋ?
ਇਹ ਤਾਂ ਜੀ ਉਹੀ ਮਾਰੀ ਜਾਂਦੇ ਨੇ, ਕੋਈ ਗੱਲ ਨਹੀਂ ਬਾਤ ਨਹੀਂ, ਠੀਕ ਹੈ, ਆਪਦੇ ਉਸ ਨਾਲ ਇਹ ਵੀ ਵਧੀਆ ਕਰ ਰਹੇ।
ਜਿਹੜਾ ਪੜਿਆ ਲਿਖਿਆ ਬੰਦਾ ਉਹੀ ਨੌਕਰੀ ਲਊਗਾ ਜਿਹੜਾ।
ਝਾੜੂ ਵਾਲੀ ਸਰਕਾਰ ਤੋਂ ਸੰਤੁਸ਼ਟੀ ਹੈ?
ਹਾਂ, ਸੰਤੁਸ਼ਟੀ ਹੈ।
ਕੰਮ ਕੀਤੇ ਹੈ?
ਪੂਰੇ ਪਾਈਪਲਾਈਨ ਦੁਬਾਰਾ ਪਵਾਤੀ ਸਾਡੇ ਪਿੰਡ 'ਚ।
ਅੱਛਾ ਜੀ।
ਹਾਂ, ਬਾਕੀ ਲਾਈਟਾਂ ਸਾਰੇ ਪਿੰਡ 'ਚ ਲਾਈਟਾਂ ਲਵਾਤੀਆਂ।
ਜਿਹੜਾ ਇਹੋ ਜਿਹਾ ਕਿਹੜਾ ਕੰਮ ਹੈ ਕਿ ਜਿਹੜਾ ਪਹਿਲਿਆਂ ਨੇ ਕਦੇ ਕੀਤਾ ਨਹੀਂ ਸੀ ਤੇ ਇਹ ਸਰਕਾਰ ਨੇ ਕਰਤਾ?
ਪਹਿਲਾਂ
ਇਹਨੂੰ ਜੀ ਮਿਲਟਰੀ 'ਚ ਨੌਕਰੀ ਦਵਾਤੀ ਸੀ ਆਪ ਵਾਲਿਆਂ ਨੇ। ਇਹਨੂੰ ਮਿਲਟਰੀ 'ਚ ਨੌਕਰੀ ਦਵਾਤੀ ਸੀ, ਉੱਥੋਂ ਰਿਟਾਇਰ ਹੋ ਕੇ ਆਇਆ।
ਆਪਣੇ ਦਮ ਤੇ ਹੋਈ ਲਿਆ ਲਈਆ।
ਹੁਣ ਡਿਸਪੈਂਸਰੀ ਚ ਫਰੀ ਸਾਡੇ ਇਲਾਜ ਹੋ ਰਹੇ ਨੇ ਉਰੇ।
ਮੁਹੱਲਾ ਕਲੀਨਿਕ ਹੈਗਾ?
ਹਾਂਜੀ ਹਾਂ, ਉਹ ਖਲਵਾਤਾ ਇਹਨਾਂ ਨੇ। ਇਹਦਾ ਹੁਣ ਲੋਕ
ਮੁਹੱਲਾ ਕਲੀਨਿਕ ਬਣਾਇਆ, ਇਲਾਜ ਕਰਾਉਨੇ ਆ।
ਇਲਾਜ ਅਸੀਂ ਪਹਿਲਾਂ ਵੀ ਕਰਾਉਂਦੇ ਤੇ ਵੀਰੇ, ਡਿਸਪੈਂਸਰੀ ਆ ਉਹ, ਠੀਕ ਹੈ। ਪਹਿਲਾਂ ਉੱਤੇ ਲਾ ਕੇ ਫੋਟੋ ਭਗਵੰਤ ਮਾਨ ਦੀ, ਉਸੇ ਨੂੰ ਡਿਸਪੈਂਸਰੀ ਬਣਾਤਾ।
ਇਹ ਕਹਿੰਦੇ ਪੁਰਾਣੀ ਡਿਸਪੈਂਸਰੀ ਨੂੰ ਹੀ ਉਹ ਬਣਾਤਾ।
ਬੰਦ ਪਈ ਸੀ ਜੀ, ਉੱਥੇ ਕੋਈ ਡਾਕਟਰ ਨਹੀਂ ਸੀ, ਹੁਣ ਚੱਲਦੇ ਨੇ ਉਹ। ਇਹਦਾ ਉਹੀ ਜਿੱਦਾਂ ਵਾਲੀਆਂ ਗੱਲਾਂ।
ਡਾਕਟਰ ਹੈਗੇ।
ਅੱਛਾ, ਪਹਿਲਾਂ ਨਾਲੋਂ ਫਰਕ ਵੀ ਪਿਆ?
ਡਾਕਟਰ ਹੈਗੇ, ਜਿਹੜੀ ਗੱਲ ਆਏਗੀ ਉਹ ਕਹਿਣ ਪਹਿਲਾਂ ਕਿਹੜਾ ਡਾਕਟਰ ਸੀਗਾ?
ਪਹਿਲਾਂ ਡਾਕਟਰ ਨਹੀਂ ਸੀ? ਇਹ ਕਹਿੰਦੇ ਪਹਿਲਾਂ ਡਾਕਟਰ ਨਹੀਂ ਸੀ ਉੱਥੇ, ਫਿਰ ਬਾਅਦ ਚ ਬਣੀ ਹੈ।
ਹੈਗੇ ਤੇ ਡਾਕਟਰ ਹੈਗੇ ਤੇ।
ਹਾਲ ਤੱਕ ਆਈ ਨਹੀਂ, ਉਹ ਕਹਦੇ ਨਹੀਂ ਡਾਕਟਰ ਹਰ ਟਾਈਮ ਰਹੇ ਨੇ ਜੀ ਇੱਥੇ, ਇਹ ਤਾਂ ਝੂਠ ਬੋਲਦੇ ਨੇ।
ਚਲੋ ਆਪਾਂ ਇੱਕ ਇੱਕ ਨਾ ਇਹਨਾਂ ਤੋਂ ਇਹ ਪੁੱਛ ਲੈਂਦੇ ਆ ਕਿ ਕਿਹੜਾ ਸਰਕਾਰ 'ਚ ਚੰਗੇ ਕੰਮ ਹੋਇਆ। ਬਾਈ, ਸਭ ਤੋਂ ਪਹਿਲਾਂ ਤੇ ਇਹ ਦੱਸੋ, ਆਮ ਆਦਮੀ ਪਾਰਟੀ ਦੇ ਬਣਨ ਤੋਂ ਬਾਅਦ, ਹਾਲਾਂਕਿ ਲੋਕ ਸਭਾ ਦੀ ਚੋਣ ਹੈ, ਉੱਥੇ ਜਾ ਕੇ ਬਣਨੇ ਆ ਐਮਪੀ, ਉੱਥੇ ਸਰਕਾਰ ਬਣਨੀ ਹੈ, ਪਰ ਅਸੀਂ ਇਸੇ ਸਰਕਾਰ ਨੂੰ ਧਿਆਨ 'ਚ ਰੱਖ ਲਈਏ, ਪ੍ਰਾਪਤੀਆਂ ਇਹਨਾਂ ਨੂੰ ਗਿਣਾ ਦਿਓ ਵੀ ਆਹ ਆ ਪ੍ਰਾਪਤੀਆਂ।
ਵੀਰੇ, ਸਾਨੂੰ ਤਾਂ ਇੰਨਾ ਪਤਾਗਾ ਵੀ ਜਿਹੜੇ ਬੰਦੇ ਪੜ੍ਹ ਲਿਖ ਗਏ ਉਹਨਾਂ ਨੂੰ ਵੱਧ ਤੋਂ ਵੱਧ ਨੌਕਰੀਆਂ ਬਹੁਤ ਜ਼ਿਆਦਾ ਮਿਲੀਆਂ ਨੇ।
ਇਹ ਸਭ ਤੋਂ ਵੱਡੀ ਪ੍ਰਾਪਤੀ ਹੈ।
ਸਭ ਤੋਂ ਵੱਡੀ ਇਹੀ ਪ੍ਰਾਪਤੀ ਹੈ। ਪਤਾ ਗੱਲ ਕੀ ਹੈ, ਜੇ ਕਿਸੇ ਘਰੋਂ ਕੋਈ ਬੱਚਾ ਲੱਗੂਗਾ ਤਾਂ ਉਹ ਗਰੀਬੀ ਚੱਕ ਸਕਦਾ, ਕਣਕ ਦਾਲ ਨਾਲ ਕੋਈ ਗਰੀਬੀ ਨਹੀਂ ਚੱਕ ਸਕਦਾ।
ਇਹਨਾਂ ਨੇ ਪ੍ਰਾਪਤੀ ਦੱਸਤੀ, ਤੁਸੀਂ ਸਭ ਤੋਂ ਵੱਡੀ ਕਮੀ ਕਿਹੜੀ ਗਿਣਦੇ ਹੋ ਵੀ ਸਰਕਾਰ ਨੇ ਇੱਧਰ ਧਿਆਨ ਹੀ ਨਹੀਂ ਦਿੱਤਾ?
ਤੁਸੀਂ ਦੱਸ ਰਹੇ ਹੋ ਵੀ ਘਰਾਚੋਂ ਤੋਂ ਸਭ ਤੋਂ ਵੱਡੀ ਮੁੱਖ ਮੰਤਰੀ ਘਰਾਚੋਂ ਤੋਂ ਚੱਲ ਰਹੀ ਹੈ ਤੇ ਉਰੋਂ ਸਾਡੇ ਪਿੰਡ 'ਚ ਇੱਕ ਬੰਦਾ ਲਗਵਾਇਆ ਹੋਇਆ ਦੱਸਦੇ ਨੇ।
ਅੱਛਾ।
ਵੀ ਮੁਲਾਜ਼ਮ ਕਿਹੜਾ ਲੱਗਿਆ।
ਫਿਰ ਤਾਂ ਉਹ ਗੱਲ ਹੋ ਗਈ ਵੀ ਬੰਦਾ ਆਪਦੇ ਬੰਦਿਆਂ ਨੂੰ ਲਵਾ ਦੇ। ਉਹ ਜੇ ਤੁਸੀਂ ਕਹਿੰਦੇ ਦੂਜਿਆਂ ਨੂੰ, ਫਿਰ ਜਿਹੜੇ ਪੜ੍ਹੇ ਲਿਖੇ ਨੇ ਉਹਨਾਂ ਨੂੰ ਫਿਰ ਕਿਹੜਾ ਲਵਾਊਗਾ?
ਤੁਸੀਂ ਕਹਿੰਦੇ ਹੋ ਵੀ ਅਸੀਂ ਸਾਡੇ ਬੇਸ਼ੱਕ ਸਾਡੇ ਪਿੰਡ ਦੇ ਬੰਦੇ ਮੁੱਖ ਮੰਤਰੀ ਦੇ ਦਫ਼ਤਰ ਭੂਮਿਕਾ ਨਿਭਾਉਂਦੇ ਆ, ਪਰ ਤੇਰ ਮੇਰ ਨਹੀਂ ਕਰਦੇ।
ਨਾ, ਤੇਰ ਮੇਰ ਕੋਈ ਨਹੀਂ ਹੈਗੀ ਜੀ।
ਉਹ ਕਹਿੰਦੇ ਵੀ ਤਾਂ ਨਹੀਂ ਕਰਦੇ, ਮੈਰਿਟ ਦੇ ਆਧਾਰ ਤੇ ਕੰਮ।
ਚਲੋ ਜੀ, ਇਹ ਆਪਦੀ ਪਾਰਟੀ ਦੇ ਨੂੰ ਨਾ ਲਵਾਉਂਦੇ, ਹੋਰ ਪਾਰਟੀਆਂ ਦੇ ਵਿੱਚ ਘਰਾਚੋਂ ਦੇ ਸਾਰੀ ਪਾਰਟੀਆਂ ਦੇ ਬੰਦੇ ਨੂੰ ਹੋਰ ਪਾਰਟੀ ਦੇ ਬੰਦੇ ਨੂੰ ਲਵਾ ਦਿੰਦੇ।
ਵਾਧੂ ਲੱਗੇ ਨੇ ਜੀ।
ਦੱਸੋ।
ਇੱਕ ਹੋਰ ਮੁੱਦਾ ਹੈ, ਅਸੀਂ ਨਾ ਅਸੀਂ
ਬੰਦੇ ਦਾ ਪਤਾ
ਉਹ ਬੰਦੇ ਦਾ ਨਾਂ
ਦੱਸੋ ਜੀ ਨਾਮ।
ਪਿੰਡ 'ਚ ਤੁਸੀਂ ਪਤਾ ਕਰ ਲਓ ਜੀ ਵੀ ਕਿਹੜੇ ਕਿਹੜੇ ਮੁੰਡੇ ਲੱਗੇ ਨੇ।
ਨਾਮ ਦੱਸੋ ਕਿਹੜਾ ਲੱਗਿਆ।
ਦੋ ਤਾਂ ਦੋ ਛਕੇ ਭਾਈ ਪੰਜਾਬ ਪੁਲਿਸ 'ਚ ਲੱਗੇ ਨੇ ਜੀ, ਇੱਕ ਤਾਂ ਮਿੱਠੂ ਦਾ, ਇੱਕ ਪਟਵਾਰੀ ਦਾ ਮੁੰਡਾ ਜੀ, ਇੱਕ ਸਾਡੇ ਕੁੜੀ ਲੱਗੀ ਹੈ ਜੀ ਵਿਚਾਰੀ ਜਮੀ।
ਪੜ੍ਹਾਈ ਦੇ ਹਿਸਾਬ ਨਾਲ ਲੱਗੇ ਨੇ ਜੀ, ਪੜ੍ਹਾਈ ਦੇ ਹਿਸਾਬ ਨਾਲ ਲੱਗੇ ਨੇ। ਹਾਂ,
ਸਰਕਾਰ ਨੇ ਕੋਈ ਕੋਈ ਹੈਗੀ ਮਹੱਤਵ?
ਉਹਦਾ ਆਪਦੇ ਪੜ੍ਹੇ ਨੇ ਤਾਂ ਐਮ ਐਮ ਕਰੀ ਹੋਈ ਜਾਂਦੀ ਤਾਂ ਨੌਕਰੀਆਂ ਲੱਗੇ ਨੇ ਉਹ।
ਬਾਪੂ ਜੀ, ਜਿਵੇਂ ਇੱਥੇ ਗੱਲਾਂ ਪਹਿਲਾਂ ਵੀ ਹੋਈਆਂ, ਤੁਹਾਨੂੰ ਕਿਹੜੀ ਗੱਲ ਲੱਗਦੀ ਹੈ ਕਿ ਸਰਕਾਰਾਂ ਭਾਵੇਂ ਸੈਂਟਰ ਦੀ ਜਾਂ ਸਟੇਟ ਦੀ ਕੋਈ ਧਿਆਨ ਨਹੀਂ ਦਿੰਦੀ?
ਸੱਚੀ ਗੱਲ ਵੀ ਆਪਦੇ ਆਪਦੇ ਦਮ ਤੇ ਬੰਦਾ ਆਪਦੇ ਨੌਕਰੀ ਕਰਕੇ ਪੜ੍ਹਾਈ ਕਰਕੇ ਲੱਗਿਆ ਅਗਲਾ।
ਇੱਕ ਅਸੀਂ ਪੰਜਾਬ 'ਚ ਘੁੰਮੇ ਆ, ਉਹ ਕਹਿੰਦੇ ਜੀ ਨਸ਼ੇ ਦੀ ਬੜੀ ਸਮੱਸਿਆ, ਤੁਹਾਡੇ ਪਿੰਡਾਂ ਵੱਲ ਤਾਂ ਨਹੀਂ ਨਸ਼ੇ ਦੀ ਸਮੱਸਿਆ?
ਬਈ ਉਹ ਤਾਂ ਖਾਣਾ ਨੂੰ ਪਤਾ।
ਘੱਟ ਹੈ ਜੀ ਸਾਡੇ ਪਿੰਡ। ਨਹੀਂ, ਜਿਹੜੀ ਗੱਲ ਆ ਉਹ ਸਹੀ ਹੈ ਕਹਾਂਗੇ, ਨਸ਼ਾ ਨਹੀਂ ਹੈ ਜੀ ਉਰੇ, ਨਸ਼ਾ ਠੀਕ ਹੈ ਸਾਡੇ।
ਨਸ਼ਾ ਸੂਟ।
ਚਲੋ ਦਾਰੂ ਦੂਰੂ ਦਾ ਆਮ ਮੁੰਡੇ ਮਾੜੀ ਮੋਟੀ ਪੀ ਲੈਂਦੇ ਨੇ, ਨਸ਼ਾ ਨਹੀਂ ਹੈ ਸਾਡੇ ਪਿੰਡ 'ਚ। ਐਸੀ ਗੱਲ।
ਤੁਸੀਂ ਕੀ ਕਹਿੰਦੇ ਹੋ ਜੀ, ਕਿਹੜੀ ਕਿਹੜੀ ਗੱਲ ਦੇ ਉੱਤੇ ਤੁਹਾਨੂੰ ਲੱਗਦਾ?
ਜਿਹੜਾ ਕੋਈ ਬੰਦਾ ਜਾਂਦਾ ਹੈ, ਫੌਜ 'ਚ ਜਾਂ ਕਿਤੇ ਵੀ ਜਾਂਦਾ ਹੈ, ਉਹ ਆਪਣੀ ਮਿਹਨਤ ਨਾਲ ਜਾ ਰਿਹਾ ਹੈ, ਪੜ੍ਹਾਈ ਕਰਦਾ ਹੈ, ਨੰਬਰ ਵੀ ਵੱਧ ਰੱਖਦੇ ਤਾਂ ਰੱਖਦੇ ਆ, ਸਰਕਾਰ ਨੂੰ ਕੋਈ ਨਹੀਂ ਰੱਖਦੀ ਕਿਸੇ ਨੂੰ। ਜੇ ਕਹੀਏ ਆਪਾਂ ਵੀ ਰੱਖ ਲਓ।
ਤੇ ਘਰਾਚੋਂ ਪਿੰਡ ਦੇ ਵਿੱਚ ਨੌਜਵਾਨਾਂ ਨੂੰ ਖੇਡਾਂ ਦਾ ਹੋਰ ਸਾਰੇ ਪ੍ਰਬੰਧ ਵਧੀਆ ਚੱਲਦੇ ਆ?
ਵਧੀਆ ਚੱਲ ਰਹੇ ਨੇ, ਜਿਹੜਾ ਚੱਲਦਾ ਵਧੀਆ ਚੱਲ ਰਹੇ ਨੇ।
ਇਹਨਾਂ ਨੇ ਹੱਸ ਕੇ ਕਹਿਤਾ।
ਵਧੀਆ ਸਟੇਡੀਅਮ ਬਣਾਤਾ ਸਾਡੇ।
ਅੱਛਾ ਜੀ।
ਬਹੁਤ ਵੱਡਾ ਸਟੇਡੀਅਮ ਬਣਾਇਆ।
ਜੀ ਉੱਥੇ ਕਿੱਡਾ ਵੱਡਾ ਸਟੇਡੀਅਮ ਬਣਿਆ ਜੀ ਵੱਡੇ ਸਕੂਲ ਦੇ ਵਿੱਚ।
ਬਣਿਆ ਸੀ?
ਇਹ ਹੁਣੀ ਬਣਿਆ ਜੀ, ਆ ਗੁਰਮੇਲ ਸਿੰਘ ਸਰਪੰਚ ਨੇ ਬਣਾਇਆਗਾ, ਘੱਟ ਬਹੁਤ ਜ਼ਿਆਦਾ ਵੱਡਾ ਬਣਿਆ ਜੀ, 6-7 ਕਿੱਲਿਆਂ ਦੇ ਵਿੱਚ ਬਣਿਆਗਾ, ਹਰੇਕ ਉੱਥੇ ਉਹ ਹੈਗਾ, ਪੂਰਾ ਵਧੀਆ ਗਰਾਊਂਡ ਬਣ ਰਿਹਾ ਜੀ।
ਬਾਈ ਜੀ, ਇਹ ਕਹਿੰਦੇ ਵੀ ਖੇਡਾਂ ਵਾਸਤੇ ਨੌਜਵਾਨਾਂ ਨੂੰ ਪ੍ਰਬੰਧ ਕਰਕੇ ਦਿੱਤਾ ਸੀ।
ਵੀਰ ਜੀ ਬਿਲਕੁਲ, ਇਹ ਸਿੰਗਲਾ ਸਾਹਿਬ ਨੇ ਸਾਰਾ ਕੰਮ ਕਰਿਆ ਸੀ, ਉਦੋਂ ਬਾਅਦ ਆ ਕੇ
ਨੇ ਤਾਂ ਯਾਰ ਜ਼ਮੀਨ ਆਪਣੇ ਪਿੰਡ ਦੀ ਵੇਚਤੀ, ਤੂੰ ਕਹਿੰਦਾ ਉਹਨੇ ਉਹ ਕਰਤਾ।
ਬਿਲਕੁਲ ਨਹੀਂ ਵੇਚੀ। ਇਹ ਗੱਲ ਦੀ ਗੱਲ ਹੈ ਵੀਰੇ, ਗੱਲ ਸੁਣ ਲਓ, ਪਿੰਡ 'ਚ ਜਿੱਥੇ ਮਰਜ਼ੀ ਘੁੰਮ ਜਾਓ, ਜੇ ਕੋਈ ਕਹਦੇ ਵੀ ਇੱਕ ਖੁੱਡ ਵੇਚਿਆ, ਠੀਕ ਹੈ।
24 ਕਿੱਲੇ ਜੀ, 24 ਕਿੱਲਿਆਂ ਦਾ ਕੇਸ ਚੱਲ ਰਿਹਾ ਹੈਗਾ, ਹੁਣ ਜਾ ਕੇ ਪਤਾ ਕਰ ਲਓ।
ਇੱਕ ਮਿੰਟ ਵੀਰੇ, ਇੱਕ ਮਿੰਟ।
ਹਾਈ ਕੋਰਟ ਚੋਂ ਅਸੀਂ ਜਿੱਤਿਆਂਗੇ 24 ਕਿੱਲੇ ਸਿੰਗਲੇ ਦੇ ਐਨ ਗੋਡਾ ਧਰ ਕੇ ਪੂਰਾ ਮਨਾਇਆ ਸੀ ਨੇ।
ਤੇ ਵੀਰ ਜੀ ਕੇਸ ਤਾਂ ਕਰਿਆ ਨਹੀਂ, ਕੋਈ ਸੁਣਵਾਈ ਤਾਂ ਹੋਈ। ਜੇ ਬੰਦਾ 24 ਕਿੱਲੇ ਜੇ
ਤੂੰ ਇਹਨਾਂ ਨੂੰ ਪੁੱਛੋ ਵੀ ਤੁਸੀਂ ਇਹ ਮੈਂਬਰ ਸੀ, ਤੁਸੀਂ ਸਸਪੈਂਡ ਕਾਹਤੋਂ ਹੋਏ, ਪੁੱਛੋ।
ਕਿਹਨੇ ਵੀਰ ਜੀ, ਅਸੀਂ ਕੰਮ ਹੀ ਨਹੀਂ ਕਰਨਾ ਚਾਹੁੰਦੇ ਤੇ ਸਾਨੂੰ ਪਤਾ ਸੀ ਸਾਡੇ ਨਾਲ ਧੱਕਾ ਕਰ ਰਹੇ ਨੇ ਇਹ। ਸਾਨੂੰ ਆਉਣ ਸਾਰ ਗੁਰਮੇਲ ਸਰਪੰਚ ਕਰਦਾ ਸੀ ਸਾਨੂੰ।
ਕੌਣ ਕਰਦਾ ਸੀ?
ਗੱਲ ਤਾਂ ਚੱਲ ਕਰ।
ਮੈਨੂੰ ਥੋੜਾ ਤਰ੍ਹਾਂ ਲੱਗਾ ਜਿੱਦੇ ਗੁਰਮੇਲ ਸਰਪੰਚ ਨੇ ਬਿਜਲੀ ਦੇ ਰੋਕ ਰੇਟਾ, ਗੱਲ ਸੁਣ ਵੀ ਮੈਂ ਪਾਈਪ ਪਾਉਂ, ਫਿਰ ਨਾ ਪਾਏ ਨਾ ਪਾਈਪ।
ਦੇਖੋ ਜੀ, ਇਹ ਨਾ ਪਹਿਲਾਂ ਜਿਹੜਾ ਇਹ ਬੀਹੀ ਬਣੀ ਆ, ਇਹ ਬਣੀ ਆ ਜੀ PWD ਦੇ ਵਿੱਚ।
ਕੌਣ ਆ
ਉਹਨੇ ਕਿਹਾ
12 ਫੁੱਟੀ ਬਣਦੀ,
ਉਹਨੇ ਕਿਹਾ ਵੀ ਇਹ ਬੀਏ ਬੰਦ ਕਰੋ।
ਲੀਡਰ ਸਿਆਸਤ ਕਰਦੇ ਆਪਦੇ ਮਤਲਬ ਨਾਲ।
ਨਹੀਂ ਨਹੀਂ ਨਹੀਂ, ਇਹ ਰੋਕੀ ਵਾਲਾ ਬੰਦੀ ਲੈ ਕੇ ਰੱਖੀ ਹੈ।
ਅੱਛਾ, ਕੰਮ ਰੋਕ ਦਿੰਦੇ ਹੁੰਦੇ ਆ ਲੀਡਰ?
ਰੋਕਦੇ ਨੇ।
ਬਹਿ ਗਏ ਵੀਰੇ ਟੀਕੇ ਘਰੇ, ਹੋਰ ਕੀ ਕਰੀਏ? ਕੰਮ ਰੋਕਦਾ ਤੇ ਆਉਣ ਸਾਰੇ ਇਹਨਾਂ ਸਾਡੇ 6 ਮੈਂਬਰ ਤੇ ਇਹਨਾਂ ਨੇ ਆਉਣ ਸਾਰ ਕੰਮ ਰੋਕਦਾ, ਸਰਕਾਰ ਇਹਨਾਂ ਹੀ ਦੇ ਚੁੱਪ ਕਰਕੇ ਬਹਿ ਗਏ ਸਸਪੈਂਡ।
ਉਹ ਗੱਲ ਦੱਸ ਵੀ ਕਾਹ ਤੋਂ ਸਸਪੈਂਡ ਕਾਹ ਤੋਂ ਕਰਿਓਗੇ?
ਨਹੀਂ ਸਸਪੈਂਡ ਨਹੀਂ ਜਿਵੇਂ
ਵੀ ਇਹ
ਨਾ ਬਾਪੂ ਤੋਂ ਇੱਕ ਗੱਲ ਪੁੱਛ ਲਈਏ। ਹਾਂਜੀ।
ਨੇ ਤਾਂ ਸਾਡੇ ਜਿਹੜਾ ਸਾਡੀ ਜ਼ਮੀਨ ਹੈਗੀ ਪੰਚਾਇਤੀ, ਸਾਡੇ ਮਤਲਬ 48 ਕਿੱਲੇ ਨੇ।
ਹਾਂਜੀ।
ਉਹ ਇਹਨਾਂ ਨੇ ਗਲਤ ਬੋਲੀ ਦੇ ਕੇ ਇਹਨਾਂ ਨੇ ਦੂਜੇ ਬੰਦੇ ਨੂੰ ਉਹ ਕਰਾਈ। ਅਸੀਂ 3 ਮਹੀਨੇ ਖੇਤ 'ਚ ਬੈਠੇ ਰਹਾਂਗੇ।
ਚਲੋ, ਇੱਕ ਤੁਹਾਡਾ ਉਹ ਜ਼ਮੀਨ ਦਾ ਮਸਲਾ ਸੀ, ਇੱਕ ਬਾਪੂ ਜੀ ਨੂੰ ਪੁੱਛਦੇ ਆ। ਇੱਕ ਤੁਸੀਂ ਇਹ ਗੱਲ ਦੱਸੋ, ਮੁੱਖ ਮੰਤਰੀ ਭਗਵੰਤ ਮਾਨ ਤੁਹਾਡੇ ਇੱਧਰ ਗਵਾਂਢ 'ਚ ਉਹਨਾਂ ਦਾ ਸ਼ਹਿਰ ਹੈ, ਘਰ ਵੀ ਹੈ, ਉਹਨਾਂ ਤੋਂ ਉਹਨਾਂ ਦੇ ਕੰਮਾਂ ਤੋਂ ਪੂਰੇ ਸੰਤੁਸ਼ਟ ਹੋ ਤੁਸੀਂ?
ਸਾਡਾ ਪਿੰਡ ਦਾ ਦੇਖੋ ਸੁਰਗ ਬਣਾ ਰੱਖਿਆ ਜੀ।
ਅੱਛਾ ਜੀ।
ਹਾਂ, ਲੋਕ ਕੁਛ ਕਹੀ ਜਾਣ, ਤੁਸੀਂ ਦੇਖ ਲਓ ਪਿੰਡ ਦੇ ਆਲੇ ਦੁਆਲੇ ਫਿਰ ਕੇ ਲਾਈਟਾਂ ਲੱਗ ਗਈਆਂ ਵੀਆਂ ਸਾਰੀਆਂ ਠੀਕ।
ਸਾਰੇ ਸੈੱਟ ਪਵਾਤੇ ਮੰਡੀ, ਦੋ ਸੈੱਟ ਦੇਖੋ ਕਿੱਡੇ ਕਿੱਡੇ ਜਾ ਕੇ ਪਾਏ।
ਹੋਰਾਂ ਦਾ ਤੁਹਾਨੂੰ ਪਤਾ ਨਹੀਂ, ਤੁਹਾਡਾ ਪਿੰਡ ਸਵਰਗ ਹੈ।
ਹਾਂ, ਸਾਰਾ ਕੁਝ ਸਾਡੇ ਪਿੰਡ 'ਚ ਸਹੂਲਤਾਂ ਬਹੁਤ ਕਰਤੀਆਂ।
ਕਿਹੜੀਆਂ ਕਿਹੜੀਆਂ ਸਹੂਲਤਾਂ ਮਿਲ ਰਹੀਆਂ?
ਸਹੂਲਤਾਂ ਦੇਖੋ ਜੀ, ਇਹ ਜਿਹੜਾ ਉਹ ਕਲੀਨਿਕ ਪਲੇਸ ਕਹਿੰਦੇ ਨੇ ਜੀ, ਉਹ ਸਾਡੇ ਮਹੱਲਾ ਪਈ ਉਹ ਖੋਲਤਾ ਜੀ, ਤੇ ਬਾਕੀ ਸਮਝ ਲਾਈਟਾਂ ਲਾਤੀਆਂ ਜੀ। ਸਾਡੇ ਪਾਰਕ ਸਾਰੇ ਪਿੰਡ ਦੇ ਵਿੱਚ 7-8 ਬਣ ਗਏ ਸਾਡੇ।
ਫਿਰ ਜਿਮਣੀ ਚੋਣ ਜਿਹੜੀ ਇਹ ਪਿੱਛੇ ਜੇ ਹੋਈ ਸੀ, ਹਾਰ ਕਿਉਂ ਗਏ ਸੀ ਆਮ ਆਦਮੀ ਪਾਰਟੀ ਵਾਲੇ?
ਦੇਖੋ, ਇਹ ਤਾਂ ਹੁੰਦਾ ਹੀ ਹੈ ਜੀ ਹਾਰੇ ਦਾ। ਹੁਣ ਦੇਖੋ ਇੱਧਰੋਂ ਹੋਰ ਪਿੰਡਾਂ 'ਚੋਂ ਹਾਰ ਗਏ, ਸਾਡੇ ਉਹਦਾ ਬਹੁਤ ਮਿਲ ਗਈ ਵੋਟ।
ਅੱਖਾਂ 'ਚ ਲਾਈਟਾਂ ਪੈ ਗਈਆਂ ਤਾਂ ਹਾਰੇ ਤੇ
ਲਾਈਟਾਂ ਅੱਖਾਂ 'ਚ।
ਇਸ ਗੱਲ ਦੀ ਆਪਣੀ ਕੋਈ ਜਿੱਦ ਨਹੀਂ ਹੈਗੀ ਜੀ, ਇਹ ਠੀਕ ਹੈ।
ਇੱਧਰ ਹੋਰ ਵੀ ਆਏ ਪਏ ਨੇ।
ਪੱਕਾ ਬਣਾਇਆ ਤੀ ਆ ਪਿਆ ਪੱਟਾ, ਤੁਹਾਨੂੰ ਹੋਰ ਦਿਖਾਉਣਾ ਵੀਰੇ, ਆ ਪਾਈਆਂ ਨੇ।
ਪੱਟਿਆ ਹੋਇਆ ਵੀਰੇ, ਐ ਵੀ ਦੱਸੋ ਵੀ ਕਾਹਦੇ ਵਾਸਤੇ ਪੱਟਿਆ ਗਾ ਨਾ।
ਤਾਂ ਸਹੂਲਤਾਂ ਹੋਰ ਬਿਹਤਰ ਬਣਾਉਣ ਵਾਸਤੇ ਪੱਟ ਰਹੇ ਹੋ?
ਨਹੀਂ ਵੀਰ ਜੀ, ਨਹੀਂ ਵੀਰ ਜੀ, ਇਹਨਾਂ ਨੇ ਪੈਪ ਪਾਏ
ਤੇ ਨਾਲ ਦਿਹਾੜੀ ਕਰਕੇ ਨਾ ਪਾਣੀ ਭਰਦੇ ਅਸੀਂ।
ਕੀ ਸਮੱਸਿਆ ਆਉਂਦੀ ਹੈ ਪਿੰਡ ਦੇ ਵਿੱਚ?
ਸਾਨੂੰ ਪਾਣੀ ਦੀ ਵੱਧ ਆ ਰਹੀ ਹੈ।
ਕਿਹੜੀ? ਪਾਣੀ ਦੀ? ਕਹਿੰਦੇ ਪਾਣੀ ਦੀ ਸਮੱਸਿਆ ਹੈ।
ਬਿਲਕੁਲ ਜੀ, ਪਾਈਪਲਾਈਨ ਪੈ ਰਹੀ ਹੈ ਜੀ, ਕੁਛ ਚੱਲ ਪਈ, ਕੁਛ ਰਹਿੰਦੀ ਹੈ।
ਕਹਿੰਦੇ ਉਸੇ ਕਰਕੇ ਸਮੱਸਿਆ ਹੱਲ ਕਰਨੀ ਹੈ।
ਸਾਨੂੰ ਕੰਮ 8 ਵਜੇ ਦਾ ਉੱਠਦਾ ਉਹ ਖੜਾ ਰਹੇ ਦਿਹਾੜੀ, ਸਾਡੇ ਤਾਂ ਦਿਹਾੜੀ ਮਰਵਾਈਆਂ ਨੇ, ਘਰੇ ਨਹੀਂ ਬਣਨਾ, ਕੀ ਕਰਾਂ?
ਚਲੋ ਤੁਸੀਂ ਸ਼ਬਦਾਵਲੀ ਠੀਕ ਰੱਖੋ। ਜਿਹੜੀ ਇਹ ਸਹੂਲਤ ਲਈ ਤੁਸੀਂ ਕਿਹਾ ਵੀ ਪਾਈਪਾਂ ਪੈ ਰਹੀਆਂ, ਸਾਰੇ ਪਿੰਡ ਦੇ ਵਿੱਚ ਇਮਾਨਦਾਰੀ ਨਾਲ ਦੱਸਿਓ, ਸਾਰੇ ਲੋਕ ਖੁਸ਼ ਆ ਸਰਕਾਰ ਤੋਂ?
ਹਾਂਜੀ ਹਾਂਜੀ, ਬਿਲਕੁਲ ਬਿਲਕੁਲ ਖੁਸ਼ ਨੇ ਜੀ।
ਤੇ ਜਿਹੜੇ ਆ ਤੁਹਾਡੇ ਨਾਲ ਬੈਠੇ ਤੁਹਾਡੇ ਪਿੰਡ ਦੇ ਨਹੀਂ?
ਹਾਂ, ਪਿੰਡ ਦੇ ਨੇ ਜੀ, ਇਹ ਅੱਡੋ ਅੱਡ ਨੇ ਨਾ ਜੀ, ਕੋਈ ਕਿਹੜੀ ਪਾਰਟੀ ਤੋਂ, ਕੋਈ ਕਿਹੜੀ ਪਾਰਟੀ ਤੋਂ।
ਫਿਰ ਇਹ ਕਿਉਂ ਨਹੀਂ ਖੁਸ਼? ਤੁਸੀਂ ਵੀ ਕੁਝ ਕਹਿਣਾ ਚਾਹੁੰਦੇ ਹੋ ਜੀ?
ਨਹੀਂ, ਠੀਕ ਹੈ ਜੀ, ਵਧੀਆ।
ਅੱਛਾ, ਜਿਹੜਾ ਕੁਝ ਗੱਲਾਂ ਹੋ ਰਹੀਆਂ ਉਹਦੇ ਵਿੱਚ ਤੁਹਾਨੂੰ ਲੱਗਦਾ ਸੱਚਾਈ ਹੈ?
ਤੰਤ ਹੀ ਪੂਰਾ।
ਅੱਛਾ, ਪੂਰਾ ਤੰਤ।
ਹਾਂਜੀ।
ਕਿੰਨੀਆਂ ਵੋਟਾਂ ਨਿਕਲਦੀਆਂ ਨੇ ਬਾਈ ਜੀ?
ਹਾਂਜੀ,
4 ਤਰੀਕ ਨੂੰ ਪਤਾ ਲੱਗ ਜੂ ਘਰਾਚੋਂ ਚੋਂ ਕਿੰਨੀਆਂ ਵੋਟਾਂ ਨਿਕਲਦੀਆਂ ਨੇ।
ਤੁਸੀਂ ਕਿੰਨੀਆਂ ਮੰਨਦੇ ਹੋ ਵੋਟਾਂ ਨਿਕਲਣਗੀਆਂ?
ਇਹਦੀਆਂ ਝਾੜੂ ਦੀਆਂ 7 ਤੇ 800 ਦੇ ਵਿੱਚ ਜੇ ਉਦੋਂ ਵੱਧ ਪੈ ਗਈਆਂ ਤਾਂ ਮੈਨੂੰ ਜੋ ਮਰਜ਼ੀ ਸਜ਼ਾ ਦੇ ਸਕਦੇ ਨੇ।
ਅਸਲ ਦੇ ਵਿੱਚ ਪਤਾ ਗੱਲ ਕੀ ਹੈ ਜੀ, ਅਸਲ ਦੇ ਵਿੱਚ ਪਤਾ ਗੱਲ ਕੀ ਹੈ, ਸਾਡੇ ਪਿੰਡ ਦੀ ਚੜ੍ਹਾਈ ਵਾਲੀ ਹੈ ਜੀ। ਉਹ ਜਿਹੜੇ ਮੁੰਡੇ OSD ਜੀ ਨੇ, ਸੁਖਬੀਰ ਤੇ ਰਾਜਵੀਰ, ਆਮ ਘਰਾਂ ਦੇ ਜਵਾਕ ਨੇ। ਇਹ ਲੋਕਾਂ ਤੋਂ ਜਰਿਆ ਨਹੀਂ ਜਾਂਦਾ ਹੈਗਾ ਵੀ ਆਮ ਘਰਾਂ ਦੇ ਜਵਾਕ OSD ਬਣ ਗਏ ਇੱਥੇ ਵੱਡੇ ਵੱਡੇ ਤਗੜੇ ਦਾ।
ਪਰ ਇਹਨਾਂ ਨੂੰ ਵੀ ਮਾਣ ਹੋਏਗਾ ਕਿ ਸਾਡੇ ਪਿੰਡ ਦੇ।
ਨਹੀਂ ਨਹੀਂ, ਇਹਨਾਂ ਨੂੰ ਕੋਈ, ਕਿਉਂਕਿ ਇਹਨਾਂ ਦਾ ਕੋਈ ਉਹ ਨਹੀਂ ਹੈਗਾ ਨਾ, ਇਹ ਦੂਜੀ ਪਾਰਟੀ ਵਾਲੇ ਨੇ।
ਚਲੋ ਪੁੱਛ ਲੈਨੇ ਆਪਾਂ।
1000 ਰੁਪਏ ਜਾਨ ਸਾਰ ਪਾ ਲੂੰ ਖਾਤੇ 'ਚ ਬੁੜੀਆਂ ਦੇ, ਹਾਲ ਤੱਕ ਮੂੰਹ ਨਹੀਂ ਦਿਖਾਇਆ ਸਾਡੀ, ਥਾਈ ਵੀ ਨਹੀਂ ਦਿਖਾਈ ਉਹਨੇ, ਥਾਈ ਵੀ ਨਹੀਂ ਦੇਖੀ ਸਾਡੀ ਜਾ ਕੇ ਹੁਣ ਜਿੱਦ ਗਏ
ਹਾਂਜੀ, ਹਾਂ, ਦੱਸੋ ਜੀ। ਬੀਬੀਆਂ ਘਰਾਂ ਵਿੱਚ ਗੱਲਾਂ ਕਰਦੀਆਂ ਕਿ ਸਾਡੇ ਮਿਲੇ ਨਹੀਂ?
ਸਾਰੇ ਉਹਦੇ ਘੇਰਿਆ ਲੋਕ ਇਹ ਬੁੜੀਆਂ ਨੇ ਨਾ।
ਅੱਛਾ, ਇਹ ਕਹਿੰਦੇ ਵੀ ਦੱਸੋ ਬੀਬੀਆਂ ਨੂੰ ਹਜ਼ਾਰ ਹਜ਼ਾਰ ਹੀ ਨਹੀਂ ਦਿੱਤਾ।
ਬਿਲਕੁਲ ਜੀ, ਇਹ ਗੱਲ ਠੀਕ ਹੈ ਵੀ ਜਿਹੜੀ 1000 ਵਾਲੀ ਹੈਗੀ ਉਹ ਅੱਗੇ ਹੋ ਜੂਗੀ ਸਕੀਮ, ਵੀ ਅੱਗੇ ਪਾ ਦੇਣਗੇ, ਕੋਈ ਗੱਲ ਨਹੀਂ। ਹਾਂਜੀ ਹਾਂਜੀ,
ਉਹ ਜੀ ਰਾਜਾ ਸਾਹਿਬ ਵਾਲੀ ਗੱਲ ਕਰਨਗੇ, ਜਿਵੇਂ ਜਾਂਦੇ ਜਾਂਦੇ ਨੇ ਬੱਸਾਂ ਦਾ ਨਹੀਂ ਕਰਕੇ ਗਏ ਤੇ ਉਹ ਟਿਕਟ, ਉਹੀ ਕੰਮ ਇਹ ਕਰਨਗੇ। ਜਦੋਂ ਇਹਨਾਂ ਦੇ ਰਹਿ ਗਿਆ ਕਿ ਮਹੀਨਾ ਕੁ, ਉਦੋਂ ਇਹ ਕਰ ਜਾਣਗੇ।
ਤੁਹਾਨੂੰ ਕਿਉਂ ਲੱਗਦਾ ਹੈ ਅਖੀਰਲੇ ਮਹੀਨੇ ਕਰਨਗੇ?
ਪਤਾ ਜਿਵੇਂ ਰਾਜਾ ਸਾਹਿਬ ਕਰਕੇ ਗਏ ਉਹੀ ਕੋਈ ਲੈ
ਆਉਂਦੀਆਂ ਸਰਕਾਰਾਂ ਕਰ
ਤੁਸੀਂ, ਤੁਹਾਨੂੰ ਵੀ ਲੱਗਦਾ ਅਖੀਰ?
ਉਹਨਾਂ ਨਾਲ ਗੱਠ ਜੋੜਾ ਇਹਨਾਂ ਦਾ ਕਾਂਗਰਸ ਨਾਲ, ਉਹ ਵੀ ਕਾਂਗਰਸ ਚ ਤੇ ਜਦੋਂ ਕਰਕੇ ਗਏ ਨੇ।
ਦੱਸੋ ਜੀ, ਦਿਓ ਜਵਾਬ।
ਬਿਲਕੁਲ ਜੀ, ਗੱਠ ਜੋੜ ਤਾਂ ਐਵੇਂ ਹੈ ਜੀ ਵੀ ਮੋਦੀ ਹਰਾਉਣਾਗਾ ਆਪਾਂ ਨੇ, ਠੀਕ ਹੈ ਨਾ, ਗੱਠ ਜੋੜ ਤਾਂ ਜ਼ਰੂਰੀ ਹੈ ਨਾ ਜੀ।
ਉਹ ਕਹਿੰਦੇ ਮਜਬੂਰੀ ਆ ਜੀ, ਸੈਂਟਰ 'ਚ ਮੋਦੀ ਨੂੰ ਹਰਾਉਣਾ ਹੈ।
ਉਹ ਤਾਂ ਜੀ ਆਏ ਤੋਂ ਪਤਾ ਲੱਗੂ ਕਿਹੜਾ ਹਾਰੂ ਜਿੱਤੂ, ਉੱਥੇ ਆਪਾਂ ਨਹੀਂ ਕਹਿ ਸਕਦੇ ਮੋਦੀ ਜਿੱਤੇ ਕੋਈ ਜਿੱਤੇ,
ਆ ਇੱਕ ਫੱਟੇ ਦੇ ਉੱਤੇ ਕਾਂਗਰਸੀ ਆਪ ਵਾਲੇ ਇੱਥੇ ਵੀ ਇਕੱਠੇ ਬੈਠੇ ਆ।
ਇਹ ਤਾਂ ਭਾਈਚਾਰਾ ਸਾਡਾ ਐ ਕੋਈ ਗੱਲ ਐ ਭਾਈਚਾਰਾ
ਇਹ ਸਾਡਾ ਭਾਈਚਾਰਾ ਜੀ, ਇਕੱਠਾ ਸਾਡਾ ਭਾਈਚਾਰਾ ਜੀ, ਭਾਈਚਾਰਾ ਜੀ ਸਾਡਾ।
ਇਹੀ ਜੀ ਗੱਲ ਨਹੀਂ ਕੋਈ ਹੈ ਨਾਲ ਲੜਾਈ।
ਵੈਸੇ ਪਿੰਡ 'ਚ ਭਾਈਚਾਰਕ ਸਾਂਝ ਬਣੀ ਰਹਿੰਦੀ ਹੈ।
ਆ ਮੋਦੀ ਹੈ, ਆ ਮੋਦੀ ਖੜਾ ਹੈ, ਗੱਲ ਹੁਣ ਲੈ, ਉਹ ਝਾੜੂ ਵਾਲਾ ਦੀ ਆ ਕਾਂਗਰਸੀ ਹੈ, ਇਹਦਾ ਸਾਰੇ ਇਕੱਠੇ ਹੀ ਆਏ ਤਾਂ।
ਚਲੋ ਪਿੰਡ 'ਚ ਤਾਂ ਸਾਂਝ ਬਣੀ ਵੀ ਰਹਿਣੀ ਚਾਹੀਦੀ ਹੈ। ਆਪਣਾ ਇੱਥੇ ਮਕਸਦ ਇਹ ਹੈ ਵੀ ਮੁੱਦੇ ਦੀ ਗੱਲ ਜ਼ਰੂਰ ਹੋਵੇ, ਕਿਹੜੇ ਕਿਹੜੇ ਮਸਲਿਆਂ ਤੇ ਹੱਲ ਨਹੀਂ ਹੋਇਆ। ਹੁਣ ਤੁਸੀਂ
ਹੱਲ ਤਾਂ ਮੇਨ ਪਾਣੀ ਦਾ ਹੀ, ਘਰਾਚੋਂ ਦੇ ਵਿੱਚ ਪਾਣੀ ਦੀ ਬਹੁਤ ਦਿੱਕਤ ਆ ਰਹੀ ਹੈ, 5-6 ਮਹੀਨੇ ਹੋ ਗਏ ਜੀ, ਬਹੁਤ ਜ਼ਿਆਦਾ ਦਿੱਕਤ ਹੈ, ਜਿੰਨੀ ਕਹਿ ਦੋ ਉਨੀ। ਸਾਰਾ ਪਿੰਡ ਪੱਟਿਆ ਪਿਆ ਜੀ ਕਿਤੇ ਕਿਤੋਂ
ਇੱਕ ਤਾਂ ਵੀਰ ਜੀ ਨਵੀਂ ਟੈਂਕੀ ਬਣ ਰਹੀ ਹੈ ਜੀ, ਨਵੀਂ ਟੈਂਕੀ ਬਣ ਰਹੀ ਹੈ, ਬੱਸ ਸਟੈਂਡ ਤੇ ਜਾ ਕੇ ਦੇਖ ਲਓ, ਠੀਕ ਹੈ ਨਾ ਜੀ। ਤੇ ਬਾਕੀ ਸਾਰੇ ਪਿੰਡ 'ਚ ਪਾਈਪਲਾਈਨ ਪੈ ਰਹੀ ਹੈ, ਠੀਕ ਹੈ ਨਾ। ਟਾਈਮ ਜ਼ਰੂਰ ਲੱਗਦਾਗਾ, ਪਰ ਐਂ ਵੀ 20 ਸਾਲ ਲੋਕਾਂ ਨੂੰ ਮੋਟਰਾਂ ਲਵਾਉਣ ਦੀ ਲੋੜ, ਗਰੀਬ ਬੰਦਾ ਘੱਟੋ ਘੱਟ 1 ਲੱਖ ਰੁਪਏ ਕਿਵੇਂ ਲਾਊਗਾ? ਉਹਨਾਂ ਨੂੰ ਬਹੁਤ ਵਧੀਆ ਸਹੂਲਤ ਆ।
ਜਿਹੜੇ ਪਿੰਡ ਦੇ ਲੋਕ ਕਿਸੇ ਵੀ ਵਜ੍ਹਾ ਕਰਕੇ ਮੰਨ ਲਿਆ 20-30% ਨਹੀਂ ਖੁਸ਼ ਹੁੰਦੇ ਕਿ ਸਾਡੇ ਕੰਮ ਨਹੀਂ ਹੋਏ, ਉਹਨਾਂ ਨੂੰ ਜਵਾਬ ਸੌਖਾ ਦੇ ਲੈਂਦੇ ਹੋ?
ਹਾਂਜੀ, ਨਹੀਂ ਨਹੀਂ ਨਾ ਨਾ, ਕੋਈ ਸਾਡਾ ਕੋਈ ਕਿਸੇ ਨਾਲ ਲੜਾਈ ਝਗੜਾ ਕੋਈ, ਹਾਂ।
ਲਾਂਭੇ ਤਾਂ ਆਉਂਦੇ ਹੋਣਗੇ। ਨਹੀਂ, ਵੈਸੇ ਬੰਦਾ ਦਾਅਵੇ ਨਾਲ ਕਹਿ ਦਿੰਦਾ।
ਮੋਟਰਾਂ ਸਿੰਗਲੇ ਲਵਾਈਆਂ ਨੇ, ਸਿੰਗਲੇ ਦੀਆਂ ਮੋਟਰਾਂ ਲੱਗੀਆਂ ਹੋਈਆਂ ਸਿੰਗਲੇ ਦੀਆਂ, ਸਿੰਗਲੇ ਦੀਆਂ ਲੱਗੀਆਂ ਹੋਈਆਂ।
ਘਰ ਘਰ ਮੋਟਰਾਂ, 26 ਮੋਟਰਾਂ ਵੀਰੇ ਮੇਰੇ, ਜੇ ਇਹ ਕਹਿੰਦਾ ਨਾ ਅਸੀਂ ਨੇ ਕਰਿਆ ਨਹੀਂ ਕੋਈ, 26 ਮੋਟਰਾਂ ਮੈਂ ਲਵਾਈਆਂ ਨੇ।
ਪੈਸੇ ਕਿਹਨੇ ਪਾਏ ਨੇ? ਇਹਨੂੰ ਐ ਪੁੱਛ ਬਾਈ ਨੂੰ ਵੀ ਪੈਸੇ ਕਿਹਨੇ ਪਾਏ ਨੇ?
ਪੈਸੇ ਕਿਹੜੀ ਸਰਕਾਰ ਨੇ ਦਿੱਤੇ ਪੈਸੇ? ਉਹ ਮੋਟਰਾਂ ਦੇ ਪੈਸੇ ਕਿਹੜੀ ਸਰਕਾਰ ਸੀ ਉਦੋਂ?
ਅਸੀਂ ਦਿੱਤੇ ਨਹੀਂ। ਦਿੱਤੇ ਨੇ, ਸਾਡੀ ਕਾਂਗਰਸ ਸਰਕਾਰ ਚ ਦਿੱਤੇ।
ਇਹਨਾਂ ਨੂੰ ਪੁੱਛੋ, ਅਸੀਂ ਨੇ ਪਵਾਇਆ ਸਰਪੰਚ ਤੋਂ ਦਾਰ ਸਮਾਨ ਚੱਕਿਆ।
ਸਿਵਿਆਂ 'ਚ ਮੋਟਰ ਮਹਾ ਆਪ ਪੈਸੇ ਇਕੱਠੇ ਕਰਕੇ ਲਵਾਈ ਆ।
ਅੱਛਾ, ਸਰਕਾਰ ਵੱਲੋਂ ਪੈਸੇ ਨਹੀਂ ਆਏ?
ਸਿਵਿਆਂ 'ਚ ਬਾਅਦ 'ਚ ਫਿਰ ਕਹੇ ਵੀ
ਸਰਕਾਰ ਦੀ ਵੀਰੇ, ਉਦੋਂ ਕਾਂਗਰਸ ਸਰਕਾਰ ਦੀ ਪੁੱਛ ਲਓ।
ਗੱਲ ਹੈ ਸਿੰਗਲੇ ਵਕਤ ਜਿਹੜੀਆਂ ਸਾਡੀਆਂ ਰਮਦਾਸੀਆਂ ਦੀਆਂ ਮੜੀਆਂ ਤੀਆਂ, ਇਹਨਾਂ 'ਚ ਕੁਝ ਨਹੀਂ ਕਰਿਆ ਅਸੀਂ 5-500 ਰੁਪਏ।
ਜਿਹੜੇ ਮੰਨ ਲਓ ਆਪਣੇ ਸ਼ਮਸ਼ਾਨ ਘਾਟ ਨੇ, ਉੱਥੇ ਤਾਂ ਇੱਕ ਹੋਣਾ ਚਾਹੀਦਾ ਹੈਗਾ। ਸਾਡੇ ਪਿੰਡ ਬਜਿੰਦਰ ਸਿੰਘ ਨੇ ਦੋ ਸ਼ਮਸ਼ਾਨ ਘਾਟ ਕਰਵਾਤੇ।
ਇੱਕ ਗੱਲ ਇਹ ਦੱਸੋ, ਉਧਰ ਸੈਂਟਰ ਵੱਲ ਜਦੋਂ ਦੇਖਦਾ ਤੁਹਾਡਾ ਪਿੰਡ ਕਿ ਸੈਂਟਰ ਵਿੱਚ ਮੋਦੀ ਸਰਕਾਰ ਹੈ, ਉਦੋਂ ਪਿੰਡ ਦੇ ਵਿੱਚ ਜਦੋਂ ਤਾਂ ਦੂਜੀ ਸਰਕਾਰ ਦੇ ਖਿਲਾਫ ਤਾਂ ਚਲੋ ਗੱਲਾਂ ਕੋਈ ਕਰਦੇ ਹੋਣਗੇ, ਜਦੋਂ ਸੈਂਟਰ ਦੀ ਵਾਰੀ ਆਉਂਦੀ ਆ ਉਦੋਂ ਕਿਵੇਂ ਇੱਕ ਲੋਕ ਇੱਕਮਤ ਹੋ ਜਾਂਦੇ ਆ ਕਿ ਉਦੋਂ ਵੀ ਵੱਖਰੇ
ਵਿੱਚ ਹੈਗੇ ਨੇ ਜੀ, ਵਿੱਚ ਹੈਗੇ ਨੇ ਜਿਹੜੇ ਬੀਜੇਪੀ ਦੇ ਨੇ, ਪਰ ਗਰੀਬ ਬੰਦਾ ਕੋਈ ਬੀਜੇਪੀ ਨੂੰ ਨਹੀਂ ਵੋਟ ਪਾਉਂਦਾ ਹੈਗਾ। ਜਿੰਨੇ ਵੀ ਪਾਉਣਗੇ ਤਕੜੇ ਘਰ ਦੇ, ਜਿਨ੍ਹਾਂ ਦੇ 20 20 30 30 ਕਿੱਲੇ ਨੇ ਜ਼ਮੀਨ ਦੇ, ਉਹ ਪਾਉਂਦੇ।
ਅਸੀਂ ਸ਼ਾਹੂਕਾਰ ਵੋਟ ਪਾਵਾਂਗੇ ਉਹਨੂੰ।
ਬਿਲਕੁਲ
ਬੀਜੇਪੀ ਨੂੰ।
ਤੁਸੀਂ ਬੀਜੇਪੀ ਨੂੰ ਪਾਓਗੇ?
ਸਰਕਾਰ, ਹਾਂਜੀ।
ਅੱਛਾ, ਅੱਛਾ, ਇਹ ਤਾਂ ਕਹਿੰਦੇ ਬੀਜੇਪੀ ਬਹੁਤ ਅਸੀਂ ਵਿਰੋਧ ਕਰ।
ਆਊਏ ਵੋਟ ਉਹ। ਠੀਕ ਹੈ ਵੀ ਸੰਗਰੂਰ ਚੋਂ ਨਹੀਂ ਮਿਲਦੀ ਸੀਟ।
ਹਾਂ,
ਆਲ ਇੰਡੀਆ ਦੀ ਗੱਲ ਕਰ ਰਿਹਾ ਮੈਂ।
ਅੱਛਾ, ਆਲ ਇੰਡੀਆ 'ਚ ਤੁਹਾਨੂੰ ਲੱਗਦਾ ਬੀਜੇਪੀ ਦੀ ਸਰਕਾਰ?
ਹਾਂ।
ਇਹ ਤਾਂ ਕਹਿੰਦੇ ਸੰਗਰੂਰ 'ਚ ਠੀਕ ਹੈ, ਨਹੀਂ ਜਿੱਤਦੇ ਹੋ, ਪਰ ਸੈਂਟਰ 'ਚ ਕਹਿੰਦੇ ਬੀਜੇਪੀ ਆਊਗੀ।
ਠੀਕ ਹੈ ਜੀ, ਪਰ ਅਸੀਂ ਤਾਂ ਜੀ ਇਹਦਾ ਬੀਜੇਪੀ ਦਾ ਸਾਰੇ ਦਾ ਬੀਜੇਪੀ ਦਾ ਤਾਂ ਸਾਡੇ ਪਿੰਡਾਂ ਦੇ ਵਿੱਚ ਵੜਨ ਨਹੀਂ ਦੇ ਰਹੇ ਜੀ।
ਤੁਹਾਨੂੰ ਕੀ ਲੱਗਦਾ ਜੀ ਸੈਂਟਰ 'ਚ ਕੌਣ ਆਉਣਾ ਚਾਹੀਦਾ?
ਉਹਦਾ ਪ੍ਰਧਾਨ ਨੂੰ ਪਤਾ ਜੀ, ਉਹਦਾ ਕੋਈ ਪਤਾ ਨਹੀਂ ਕਿਹੜਾ ਹੋਊਗਾ।
ਸਹੀ ਵੀ ਕਿਹੜੀ ਆਉਣੀ।
ਮੋਦੀ ਮਾਦੀ ਦਾ ਕੱਢ ਕੇ ਚੱਲ ਰਿਹਾ ਜੀ ਅਸੀਂ ਮੋਦੀ ਦਾ। ਹਾਂ।
ਹੁਣ ਕਿਉਂਕਿ ਕਿਸਾਨ ਪਹਿਲਾਂ ਵੀ ਦਿੱਲੀ ਗਏ ਸੀ, ਹੁਣ ਵੀ ਗਏ ਆ, ਤੇ ਉਹ ਬੜੀਆਂ ਕਹਿੰਦੇ ਮੁੱਦਾ ਹੈ ਵੀ ਪੰਜਾਬ ਨੂੰ ਸਮਝਦੇ ਕੁਛ ਨਹੀਂ।
ਆ ਪੰਜਾਬ ਆਤੇ ਕੇ ਬੈਠੇ ਨੇ ਉਹ, ਉਹੀ ਤਾਂ ਨਹੀਂ ਗਏ, ਉਹਨਾਂ ਦੀ ਕੋਈ ਸੁਣ ਨਹੀਂ ਰਿਹਾ ਵਿਚਾਰਿਆਂ ਦੀ।
ਮੁੱਖ ਮੰਤਰੀ ਦੀ ਸਿਫਤ ਕਿਹੜੀ ਹੈ ਤੁਹਾਨੂੰ ਲੱਗਦੀ ਵੀ ਆਹ ਗੱਲ ਬੜੀ ਠੀਕ ਹੈ ਤੇ ਆਹ ਗੱਲ 'ਚ ਕਮੀ ਹੈ?
ਦੇਖੋ ਜੀ, ਮੁੱਖ ਮੰਤਰੀ ਨੇ ਚਲੋ ਜਿਹੜਾ ਕੰਮ ਕਰਦਾ ਵਧੀਆ ਕਰੇ ਨੇ, ਪਰ ਬਾਕੀ ਜਿਹੜੇ ਇਹ ਸਾਡੇ ਕੰਮ ਗਰੀਬਾਂ ਦੇ ਰੋਕ ਗਿਆ, ਇਹ ਦੋ ਚਾਰ ਇਹ ਗਲਤ ਕਰ ਗਿਆ।
ਅੱਛਾ, ਕਿਹੜੇ ਕਿਹੜੇ ਰੁਕੇ ਆ?
ਆਹ ਕਣਕ ਸਾਡੇ ਤੇ ਜਮੀ ਰੋਕ ਗਿਆ, ਇਹ ਕਣਕ ਰੋਕ ਗਿਆ। ਹੁਣ ਸਾਨੂੰ 15 ਕਿਲੋ ਕਣਕ ਮਿਲ ਜਾ ਫਰੀ, ਸਮਝ ਗਏ? ਉਹ ਜਮੀ ਮਤਲਬ ਇਹ ਬੰਦ ਕਰ ਗਿਆ ਸਾਡੀ ਜਿਹੜਾ ਇਹ ਗਿਆ ਹੈਗਾ, ਉਦੋਂ ਮੁੜ ਕੇ ਸਾਨੂੰ ਕਣਕ ਨਹੀਂ ਮਿਲੀ। ਉਹ 2 ਰੁਪਏ
ਮੁੱਖ ਮੰਤਰੀ ਦੇ ਰਾਜ ਦੇ ਵਿੱਚ ਆਹ ਕੰਮ ਠੀਕ ਨਹੀਂ ਹੋਇਆ।
ਉਹ ਮਿਲੀ ਨਹੀਂ ਸਾਨੂੰ ਕਣਕ ਉਹ।
ਠੀਕ ਕਿਹੜਾ ਹੋਇਆ ਤੁਸੀਂ ਦੱਸਿਆ?
ਹੈਂ?
ਠੀਕ ਕਿਹੜਾ ਹੋਇਆ, ਵਧੀਆ ਕੰਮ ਕਿਹੜਾ ਹੋਇਆ?
ਕੰਮ ਤਾਂ ਚਲੋ ਸਾਰੀ ਵਧੀਆ ਕਰਦੇ ਸਰਕਾਰ, ਕੋਈ ਵੀ ਆ ਜੇ।
ਆ ਇੱਕ ਕੰਮ ਦੀ ਤੁਹਾਨੂੰ ਜ਼ਿਆਦਾ ਲੱਗਦੀ ਆ। ਤੇ ਇੱਥੇ ਆ ਪਿੱਛੇ ਇੱਧਰ ਬੈਠੇ ਆ।
ਗਰੀਬਾਂ ਦਾ ਹੱਕ
ਤੁਸੀਂ ਜਦੋਂ ਗੱਲ ਸ਼ੁਰੂ ਚ ਕਹੀ ਸੀ ਵੀ ਇਹ ਗੱਲ ਕਹਿਣ ਨੂੰ ਜੋ ਮਰਜ਼ੀ ਕਹੀ ਜਾਣ, ਤੁਹਾਨੂੰ ਕਿਹੜੀ ਗੱਲ ਤੇ ਤਸੱਲੀ ਹੋਈ ਹੈ ਕਿ ਆਹ ਘੱਟੋ ਘੱਟ ਚੰਗਾ ਕੰਮ ਕੀਤਾ?
ਉਹ ਸਾਨੂੰ ਤਾਂ ਬਾਈ ਕੀ ਪਤਾ ਲੱਗਦਾ, ਠੀਕ ਹੈ ਕਿ ਨਹੀਂ? ਅਸੀਂ ਤਾਂ ਕਹਿੰਦੇ ਵੀ ਇਹਨੇ ਚੰਗਾ ਕਰੀ ਹੀ ਨਹੀਂ ਹੈਗਾ।
ਅੱਛਾ।
ਹਾਂ, ਪਤਾ ਹੀ ਕਹਿਣਾ, ਨਾਲੇ ਮੈਂ ਖਾਸ ਇਹਦਾ ਗੁਰਮੇਲ ਦਾ ਹੀ ਬੰਦਾ ਤਾਂ ਆਇਆ।
ਤੁਸੀਂ ਜਮਾਂ ਪੱਤਾ ਹੀ ਸਾਫ਼ ਕਹਿਣਾ। ਅੱਛਾ।
ਹਾਂ,
ਫਿਰ ਉਹਨਾਂ ਨੇ ਉਲਾਂਭਾ ਦੇਤਾ ਫਿਰ?
ਬਸ ਤੈਨੂੰ ਮੈਨੂੰ ਉਲਾਂਭਾ ਦੇਈ ਜਾਣ, ਮੇਰੇ ਕੋਲੇ ਆ ਹੀ ਨਹੀਂ ਸਕਦੇ ਹੈਗੇ ਉਹ।
ਪਰ ਤੁਸੀਂ ਬੋਲਣਾ ਉਹ ਆ ਜੋ ਤੁਹਾਨੂੰ ਲੱਗਦਾ।
ਉਹ ਹੈ ਨਹੀਂ ਬੰਦੇ ਬੇਕਾਰ ਨੇ।
ਹਾਂਜੀ, ਉਹ ਤਾਏ ਨੂੰ ਵੀ ਪੁੱਛ ਲੈਨੇ, ਤੁਸੀਂ ਕੀ ਕਹਿਣਾ? ਤੁਹਾਨੂੰ ਠੀਕ
ਓਕੇ ਜੀ, ਇੱਧਰ ਕਿ ਤਾਏ ਨਾਲ ਗੱਲ ਕਰੋ।
ਇਹ ਜਿਹੜੀਆਂ ਗੱਲਾਂ ਕਰਦੇ ਆ ਜੀ, ਆਮ ਆਦਮੀ ਪਾਰਟੀ ਨੇ ਵਧੀਆ ਕੰਮ ਕੀਤੇ ਆ?
ਕੋਈ ਨਹੀਂ ਕਰਿਆ ਉਹਨਾਂ ਨੇ।
ਅੱਛਾ।
ਕੋਈ ਨਹੀਂ ਕਰਿਆ, ਕਿਸੇ ਦੇ ਕਹੇ ਤੇ ਕਰੇ ਹੀ ਨਹੀਂ ਉਹਨਾਂ ਨੇ।
ਅੱਛਾ।
ਹਾਂ।
ਤੁਹਾਡਾ ਕਿਹੜਾ ਅੜਿਆ ਕੰਮ?
ਸਾਡਾ ਚੱਲ ਘਰ ਦਿਖਾਵਾਂ ਤੈਨੂੰ ਢੈਂਦਾ, ਨਾਲੀ 'ਚ ਪਾਣੀ ਪੈਂਦਾ।
ਅੱਛਾ।
20 ਗਿਲ ਜਾਇਆ ਸਰਪੰਚ ਕੋਲੇ।
ਅੱਛਾ।
ਨੌ ਨਹੀਂ ਲੈਂਦਾ ਹੈ।
ਕੀ ਕਹਿੰਦੇ, ਕੀ ਹੈ, ਹੋ ਜਾਊਗਾ ਕੰਮ?
ਕਹਿੰਦੇ ਕੀ ਦੇਖਾਂਗੇ ਦੇਖਾਂਗੇ, ਨਾਲੀ ਬਣਾਵਾਂਗੇ।
ਅੱਛਾ।
ਸਰਪੰਚ ਹੈ ਜਿਹਾ ਸਾਡਾ।
ਪਰ ਕਈ ਬੰਦੇ ਇੱਥੇ ਬੈਠੇ ਤੁਹਾਡੇ ਪਿੰਡ ਦੇ ਕਹਿੰਦੇ ਵੀ ਕੰਮ ਸਵਰੇ ਵੀ ਬਹੁਤ ਹੈ, ਸਹੂਲਤਾਂ ਮਿਲਣ ਲੱਗ ਗਈਆਂ।
ਕੋਈ ਕੰਮ ਨਹੀਂ ਸੰਭਲਿਆ ਹੋਇਆ ਹੈਗਾ।
ਕਹਿੰਦੇ ਸਿਹਤ ਸਹੂਲਤਾਂ ਵੀ ਮਿਲਣ ਲੱਗ ਗਈਆਂ, ਮੁਹੱਲਾ ਕਲੀਨਿਕ।
ਕੁਛ ਨਹੀਂ ਮਿਲਦਾ ਕਿਸੇ ਨੂੰ। ਕਣਕ ਦੀ ਉਹ ਬੰਦ ਕਰਤੀ ਲੋਕਾਂ ਦੀ ਗਵਰਨਮੈਂਟ ਨੇ।
ਅੱਛਾ।
ਇਸੇ ਨੇ ਆਹ ਗਰੀਬਾਂ ਦੀ 2 ਰੁਪਈਆਂ ਵਾਲੀ।
ਹਾਂ ਉਸ ਤੋਂ ਬਾਅਦ ਬਹਾਲ ਹੋ ਨਹੀਂ ਗਏ ਸੀ ਕਾਰਡ?
ਸਾਰਾ ਕੁਛ ਹੈ, ਹੋਰ ਕੀ ਹੈ?
ਅੱਛਾ।
ਹੋਰ ਕਸਰ ਕੀ ਹੈ?
ਹੋਇਆ ਜੀ ਇੱਥੇ, ਹੋਇਆ ਇਸੇ ਤਰ੍ਹਾਂ ਕੋਈ ਕਣਕ?
ਜੀ ਹੋਇਆ, ਬਿਲਕੁਲ ਹੋਇਆ। ਇਹ ਗੱਲ ਦਾ ਕੀ ਚੱਕਰ ਹੈ, ਇਹ ਤਾਂ ਹੋਏ ਰਿਹਾ।
ਤੁਸੀਂ ਕਿਹੋ ਜਿਹਾ ਐਮਪੀ ਚਾਹੁੰਦੇ ਹੋ?
ਅਸੀਂ ਤਾਂ ਕਹਿੰਦੇ ਵੀ ਖੰਨਾ ਸਾਹਿਬ ਆਵੇ ਜਾਂ ਕਾਂਗਰਸ ਆਵੇ, ਕੋਈ ਮਰਜ਼ੀ ਆ ਸਕਦੇ ਆ, ਵੀ ਆਮ ਪਾਰਟੀ ਨਹੀਂ ਆਉਣੀ ਚਾਹੀਦੀ।
ਕਿਉਂ ਨਹੀਂ ਆਉਣੀ ਚਾਹੀਦੀ?
ਕੰਮ ਹੀ ਨਹੀਂ ਕਰਦੇ ਕਿਸੇ ਦਾ ਪਿੰਡ 'ਚ।
ਜੀ ਹੁਣ ਤੁਹਾਡੇ ਪਿੰਡ ਵਾਲੇ ਹੀ ਕਹਿੰਦੇ ਆ।
ਬਿਲਕੁਲ।
ਕਹਿੰਦੇ ਕਾਰਡ ਹੀ ਕੱਟੇ ਗਏ।
ਕਿ ਇਹਨਾਂ ਨੂੰ ਥੋੜਾ ਜਿਹਾ ਐ ਹੋ ਗਿਆ ਵੀ ਜਿਹੜਾ ਸਰਪੰਚ ਆ ਉਹ ਚੇਅਰਮੈਨ ਬਣ ਗਿਆ, ਇਹ ਨਾ ਇੱਕ ਦੂਜੇ ਦੇ ਲੋਕ ਲੱਗਦੇ ਨੇ ਨਾ।
ਚੇਅਰਮੈਨ ਪਿੱਛੇ ਗੱਲ ਨਹੀਂ, ਸਰਪੰਚ।
ਆਮ ਘਰਾਂ ਦੇ ਜਵਾਕ ਲਾਲ ਬੱਤੀਆਂ ਵਾਲੀਆਂ ਗੱਡੀਆਂ 'ਚ ਘੁੰਮਣ ਲੱਗ ਗਏ, ਇਹਨਾਂ ਲੋਕਾਂ ਤੋਂ ਜਰਿਆ ਨਹੀਂ ਜਾਂਦਾ ਹੈਗਾ।
ਜੀ ਆਮ ਘਰਾਂ ਵਾਲੇ ਬਹਿ ਕੇ ਲਾਲ ਬੱਤੀਆਂ 'ਚ ਜਰੇ ਨਹੀਂ ਜਾ ਰਹੇ।
ਨਹੀਂ ਨਹੀਂ, ਉਹ ਵੀ ਸਾਡੇ ਹੀ ਬੰਦੇ ਨੇ, ਆਮ ਪਾਰਟੀ ਵਾਲੇ ਵੀ ਹੈਗੇ ਬੰਦੇ ਸਾਡੇ ਹੀ ਨੇ, ਉਹ ਕਿਹੜਾ ਸਭ ਬਗਾਨੇ ਨੇ, ਬੰਦੇ ਸਾਡੇ ਹੀ ਨੇ।
ਉਹ ਤਾਂ ਕਹਿੰਦੇ ਸੀ ਸਾਨੂੰ ਤਾਂ ਇਹੋ ਜਿਹਾ ਕੋਈ
ਨਾ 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 ਜੀ।
ਨਹੀਂ, ਕਰਾਚੋ ਚੋਂ ਬਾਈ ਜੀ 2200 ਵੋਟ।
ਲਾਲ ਗੱਡੀਆਂ 'ਚ ਬਿਠਾਏ ਕਿਹਨੇ ਨੇ?
ਨਹੀਂ ਬਿਠਾਏ ਕਿਹਨੇ ਨੇ? ਬਿਠਾਏ ਕਿਹਨੇ? ਬਿਠਾਏ ਵੀ ਅਸੀਂ ਬਿਠਾਉਣ ਵਾਲੇ ਹੀ ਆ।
ਲਾਲ ਗੱਡੀਆਂ ਬੱਤੀਆਂ 'ਚ ਵੀ ਅਸੀਂ ਬਿਠਾਏ।
ਨਹੀਂ ਨਹੀਂ ਜੀ, ਜਿਹੜੇ ਮੰਨ ਲਓ OSD ਸਾਹਿਬ ਮੁੱਖ ਮੰਤਰੀ ਦੇ ਨੇ।
ਬਿਠਾਉਣ ਵਾਲੇ ਵੀ ਅਸੀਂ ਹੀ ਆ ਫੇਰ।
ਉਹ ਐ ਥੋੜੀ ਹੈ ਵੀ ਉਹਨਾਂ ਨੇ ਵੀ ਕੰਮ ਖਰਾਬ ਕਰ ਦਿੰਦੇ।
ਅੱਕ ਗਈ ਵੀਰ ਜੀ 2 ਸਾਲਾਂ ਚ।
ਇਹ ਤਾਂ ਕਹਿੰਦੇ ਜੀ 2 ਸਾਲਾਂ ਚ ਅੱਕ ਗਏ।
ਬਿਲਕੁਲ ਜੀ, ਜਿਹੜੇ ਮੰਨ ਲਓ ਇਹਨਾਂ ਦਾ ਪਹਿਲਾਂ ਅਕਾਲੀ ਕਾਂਗਰਸੀਆਂ 'ਚ ਇਹਨਾਂ ਦਾ ਸਿੱਕਾ ਚੱਲਦਾ ਸੀਗਾ, ਹੁਣ ਉਹ ਬੰਦ ਹੋ ਗਿਆ, ਬਸ ਉਹ ਬੰਦ ਹੋ ਗਿਆ ਜੀ।
ਇਹ ਫਿਰ ਤੂੰ ਪਹਿਲਾਂ ਕਿੱਧਰ ਦੀਗਾ ਇਹਨੂੰ ਐਸੇ ਗੱਲ?
ਅਸੀਂ ਤਾਂ ਝਾੜੂ ਚ ਆਂ ਜੀ 2014 ਤੋਂ ਲੈ ਕੇ।
ਇਹਨੂੰ ਪੁੱਛ ਪਹਿਲਾਂ ਕਿੱਥੇ ਤੇਰਾ ਸਿੱਕਾ
2014 ਤੋਂ ਲੈ ਕੇ ਅਸੀਂ 2024 ਤੱਕ ਇਹਨਾਂ ਨਾਲ ਆ ਜੀ।
ਹਾਂਜੀ।
ਇਹਦਾ ਸਿੱਕਾ ਦਾ ਕਿਸੇ ਵੀ ਨਹੀਂ ਚੱਲਦਾ ਹੁੰਦਾ ਸੀ।
ਹਾਂ, ਸਿੱਕਾ ਕਿਸੇ ਦਾ ਨਹੀਂ ਚੱਲਦਾ।
ਇਹਦਾ ਕਿਸੇ ਦਾ ਨਹੀਂ ਚੱਲਦਾ।
2014 ਤੋਂ ਲੈ ਕੇ 2024 ਤੱਕ ਅਸੀਂ ਇੱਧਰ ਹੀ ਆ ਜੀ।
ਇੱਕ ਗੱਲ ਦੱਸੋ, ਆ ਸੁਣੋ ਬਾਈ, ਜਿਹੜਾ ਪਹਿਲੀਆਂ ਸਰਕਾਰਾਂ 'ਚ ਚਾਹੇ ਕਾਂਗਰਸ ਸੀ, ਅਕਾਲੀ ਦਲ ਵਾਲੇ ਸੀ, ਬੀਜੇਪੀ ਵਾਲੇ ਸੀ, ਉਹ ਕਿਹੜੀ ਗੱਲ ਗਲਤ ਕਰਦੇ ਸੀ ਜਿਹੜੀ ਤੁਹਾਡੀ ਸਰਕਾਰ 'ਚ ਨਹੀਂ ਹੋ ਰਹੀ?
ਪਹਿਲਾਂ ਤਾਂ ਜੀ ਤੁਹਾਨੂੰ ਪਤਾਗਾ ਵੀ ਰਿਸ਼ਵਤ ਤੋਂ ਬਿਨਾ ਕਿਸੇ ਨੂੰ ਨੌਕਰੀ ਨਹੀਂ ਮਿਲਦੀ ਸੀਗੀ, ਹੁਣ ਐਵੇਂ ਹੀ ਨੌਕਰੀਆਂ ਮਿਲਦੀਆਂ ਨੇ।
ਰਿਸ਼ਵਤ ਬੰਦ ਹੋ ਗਈ?
ਜਿਹੜਾ ਨਾ ਨਾ ਜੀ, ਵੀ ਜਿਹੜੇ ਬੰਦੇ ਪੜ੍ਹਦੇ ਨੇਗੇ ਉਹ ਬੰਦੇ ਨੌਕਰੀਆਂ ਲੈ ਜਾਂਦੇ ਨੇ। ਪਹਿਲਾਂ ਮੰਨ ਲਓ ਜੇ ਬਾਦਲ ਨੇ 100 ਬੰਦਾ ਰੱਖਣਾ ਪੁਲਿਸ ਦੇ ਵਿੱਚ ਤਾਂ ਉਹ 50 ਬੰਦੇ ਉਹ ਆਪਦੇ ਰਖਾ ਦਿੰਦਾ ਸੀ।
ਐਵੇਂ ਹੁੰਦਾ ਸੀ ਪਹਿਲਾਂ?
ਨਹੀਂ ਚਲੋ ਹੁੰਦਾ ਹੈ, ਸਰਕਾਰਾਂ ਦਾ ਟਾਈਮ ਆ, ਆਪਾਂ ਹੁਣ ਵੀ ਹੋ ਰਿਹਾ, ਹੁਣ ਵੀ ਕਿਹੜਾ ਹੁੰਦਾ ਨਹੀਂ, ਹੁਣ ਵੀ ਗੱਲ ਤਾਂ ਉਹੀ ਹੈ।
ਜੇ ਹੁਣ ਯਾਰ ਬੱਚੇ ਪੜ੍ਹਨਗੇ ਹੀ ਨਹੀਂ ਜੇ ਮੰਨ ਲਓ।
ਚੱਲੀ ਆ, ਆਪਾਂ ਸੁਣ ਲੈ, ਤੁਸੀਂ ਕਹਿੰਦੇ ਹੋ ਭ੍ਰਿਸ਼ਟਾਚਾਰ ਖਤਮ ਹੋ ਗਿਆ ਦਫ਼ਤਰਾਂ 'ਚ?
ਨਹੀਂ ਨਹੀਂ, ਭ੍ਰਿਸ਼ਟਾਚਾਰ ਤਾਂ ਘਟ ਗਿਆ ਜੀ, ਠੀਕ ਹੈ ਨਾ?
ਖਤਮ ਨਹੀਂ ਹੋਇਆ, ਘਟਿਆ।
ਪਤਾ ਗੱਲ ਕੀ ਹੈ, ਮੰਨ ਲਓ ਜੇ
ਇਹ ਗੱਲ ਨੂੰ ਅਸੀਂ ਸਹਿਮਤ ਆ ਵੀ ਘਟਿਆ, ਵੀ ਖਤਮ ਨਹੀਂ ਹੋਇਆ ਹਾਲੇ।
ਜੇਬ ਚੋਂ ਪੈਸੇ, ਮੰਨ ਲਓ ਜੇ ਆਪਣਾ ਕੋਈ ਗਲਤ ਕੰਮ, ਆਪਾਂ ਰਿਸ਼ਵਤ ਅਗਲੇ ਨੂੰ ਆਪ ਦੇ ਰਹੇ ਹਾਂ ਜੀ, ਵੀ ਮੇਰਾ ਆਹ ਕੰਮ ਕਰ ਦੇ, ਰਿਸ਼ਵਤ ਆਪ ਆਪ ਹੀ ਦੇ ਰਿਹਾ ਨਾ।
ਠੀਕ ਹੈ ਨਾ ਜੀ?
ਇਹ ਚ ਲੋਕ ਵੀ ਜ਼ਿੰਮੇਵਾਰ ਨੇ ਜੀ ਇਹ ਗੱਲ ਦੇ, ਜਦੋਂ ਆਪ ਪੈਸੇ ਦਿੰਦੇ ਨੇ।
ਲੋਕ ਜ਼ਿੰਮੇਵਾਰ ਨੇ ਨਾ ਜੀ, ਰਿਸ਼ਵਤ ਦੇਣੀ ਲੈਣੀ।
ਜਿਹੜੇ ਆ ਵੱਡੇ ਵੱਡੇ ਲੀਡਰਾਂ ਤੇ ਕਾਰਵਾਈ ਸਰਕਾਰ ਦੇ ਦੌਰਾਨ ਹੋਈ ਹੈ, ਤੁਸੀਂ ਮੰਨਦੇ ਹੋ ਸਾਰੇ ਕਿ ਠੀਕ ਹੋਈ ਹੈ ਜਾਂ ਫਿਰ ਧੱਕਾ ਹੋਇਆ?
ਬਿਲਕੁਲ ਸਹੀ ਹੋਈ ਹੈ ਜੀ।
ਉਹਦੇ ਵਿੱਚ ਤੁਹਾਡੀ ਪਾਰਟੀ ਵਾਲੇ ਵੱਡੇ ਵੱਡੇ ਲੀਡਰ ਗਏ ਆ।
ਜੇ ਉਹ ਚੰਗੀ ਹੋਈ ਹੈ ਜੀ, ਜਿਹੜੇ ਗਲਤ ਨੇ ਤਾਂ ਗਲਤ ਨੇ ਜੀ। ਬਿਲਕੁਲ।
ਮਤਲਬ ਸਹੀ ਕਾਰਵਾਈ।
ਸਾਡਾ ਸਿੰਗਲਾ ਸਾਫ਼ ਹੈ ਜੀ।
ਨਹੀਂ ਨਹੀਂ, ਉਹ ਗੱਲ ਦੱਸ, 24 ਕਿੱਲੇ ਵਾਲੀ ਦੱਸ ਦੇ।
ਜਦੋਂ ਸਾਬਤ ਹੋ ਗਿਆ ਨਾ, ਉਹਦੇ ਤੁਸੀਂ ਆਇਓ ਵੀਰ ਜੀ, ਤੁਹਾਨੂੰ ਮੈਂ ਬਹੁਤ ਵਧੀਆ
24 ਕਿੱਲੇ ਵਾਲੀ ਗੱਲ, 24 ਕਿੱਲੇ ਵਾਲੀ ਗੱਲ ਦੱਸੋ ਵੀ ਕਿੱਥੇ ਵੇਚੇ ਸੀਗੇ, ਕਿਹਨੂੰ ਵੇਚੇ ਸੀਗੇ?
ਉਹਦਾ ਪਿੰਡ ਦੇ ਮੁੰਡਿਆਂ ਨੇ ਵੀਰੇ ਬੋਲੀ ਦਿੱਤੀ ਤੀ।
ਨਾ ਨਾ ਨਾ, ਬੋਲੀ ਵਾਲੇ ਨਹੀਂ ਵੀਰੇ।
ਉਹਨਾਂ ਦਾ ਦਸਤੂਰ ਤੀ, ਉਹ ਬਾਈ ਗੱਲ ਕਰ ਰਿਹਾ ਸੀ ਪਹਿਲਾਂ ਤਾਂ ਮੈਂ ਉਹ ਦੱਸਦਾ ਤੈਨੂੰ ਹੋਰ 24 ਕਿੱਲੇ ਕਿਹੜੇ?
ਨਾ, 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 ਉਹ ਨਹੀਂ। ਜਿਹੜੇ 24 ਕਿੱਲੇ ਨਾ ਬਜਿੰਦਰ ਸਿੰਘ ਨੇ ਰਾਤੋਂ ਰਾਤ ਰਜਿਸਟਰੀ ਕਰਵਾ ਲਈ ਸੀ, ਇਹ ਮੈਂਬਰਾਂ ਨੂੰ ਕਹਿ ਕੇ ਵੀ ਅਸੀਂ ਤੁਹਾਡੇ ਜਵਾਕ ਪੰਜਾਬ ਪੁਲਿਸ 'ਚ ਰਖਾ ਦਾਂਗੇ, ਠੀਕ ਹੈ ਨਾ?
ਬੜੀ ਹੋਈ ਸੀ ਤੇ ਫਿਰ ਸਾਡੀ ਸਰਕਾਰ 'ਚ ਕਾਰਵਾਈ ਕਿਉਂ ਨਹੀਂ ਹੋਈ?
ਬਹੁਤ ਵੱਡੇ ਪੱਧਰ ਤੇ ਚੱਲੀ ਹੈ ਜੀ ਕਾਰਵਾਈ। ਇਹ ਬੰਦੇ
ਕਿਉਂ ਨਹੀਂ ਹੋਈ? ਆ ਬੈਠੇ।
ਦੇਖਿਆ ਨਹੀਂ ਕਿ ਉਹਨਾਂ ਨੂੰ ਕੋਈ ਜੇਲ੍ਹ ਹੋਈ ਜਾਂ ਕੁਝ।
ਇਹ 6-7 ਬੰਦੇ ਨਾ ਜੀ, ਇਹ
ਹੋਈ ਸਾਡੇ ਤੇ ਹੋਈ।
ਕਾਰਵਾਈ ਨਹੀਂ
24 ਕਿੱਲੇ ਵਿੱਚ ਨੇ, ਸਾਡੇ ਤੇ ਕਾਰਵਾਈ ਹੋਣੀ ਚਾਹੀਦੀ।
ਇੰਨੇ ਵੱਡੇ ਪੱਧਰ ਤੇ ਇਹਨਾਂ ਨੇ ਘਪਲਾ ਕੀਤਾ ਸੀ ਤੇ ਜੇਲ੍ਹ ਕਿਉਂ ਨਹੀਂ ਗਏ?
6-7 ਬੰਦੇ ਜੀ, ਇਹ ਮੈਂਬਰ ਸਾਰੇ ਸਸਪੈਂਡ ਹੋਏ ਹੋਏ ਨੇ, ਪੁੱਛ ਲਓ ਵੀ ਕਾਹ ਤੋਂ ਹੋਏ ਨੇ।
ਅਸੀਂ ਸਾਨੂੰ ਪਤਾ ਤੀ, ਸਾਨੂੰ ਆਉਣ ਸਾਰੇ ਚੱਕ
ਪੈਨਸ਼ਨ ਵਾਲੀ ਕਾਰਵਾਈ ਹੋਈ ਹੈ, ਤੁਹਾਨੂੰ ਲੱਗਦਾ ਉਹ ਠੀਕ ਨਹੀਂ ਹੋਈ?
ਪਤਾ ਕੀ ਚੱਕਰ ਚ ਕਰਿਆ ਵੀਰ ਜੀ, ਇਹਨਾਂ ਨੇ ਚੱਕ ਕੇ ਕਹਿਤਾ ਵੀ ਹਾਜ਼ਰੀ ਨਹੀਂ ਆਉਂਦੇ, ਇਹ ਸਾਡੇ ਹਾਜ਼ਰ ਨਹੀਂ ਹੁੰਦੇ, ਸਾਈਨ ਨਹੀਂ ਕਰਦੇ।
ਤੁਸੀਂ ਜਾ ਕਿਉਂ ਨਹੀਂ ਰਹੇ ਸੀ, ਹਾਜ਼ਰ ਹੋਣ ਨਹੀਂ ਰਹੇ ਸੀ?
ਬਿਲਕੁਲ ਹੋ ਰਹੇ ਤੇ ਵੀਰ ਜੀ, ਗੁਰੂ ਦਾ ਦਰਬਾਰ ਹੈ, ਨਹੀਂ ਉਹ ਤੋਂ ਨੇਮ ਚੁਕਾਓ, ਗੁਰਮੇਲ ਤੋਂ ਨਹੀਂ ਆ ਬਾਈ ਤੋਂ ਚੁਕਵਾਓ ਜਿਹੜਾ ਬੋਲ ਰਿਹਾ, ਨਹੀਂ ਮੈਂ ਕੁੰਡਾ ਖੋਲਦਾ। ਅਸੀਂ ਸਾਰੇ ਸਾਈਨ ਕਰਦੇ ਤੇ ਵੀਰ ਜੀ ਗੱਲ ਸੁਣ ਲਓ ਉਹਨਾਂ ਦੀ
ਕੋਈ ਵੀ ਹੋਵੇ, ਆਪਾਂ ਇਸ ਅੱਜ ਵਾਲੇ ਮੁੱਦੇ ਤੇ ਆਉਣੇ ਆ, ਉਹ ਜਿਹੜੇ ਬਾਬੇ ਪਿੱਛੇ ਬੈਠੇ ਆ। ਹਾਂਜੀ।
ਇਹਦੇ ਜੱਜ ਦੇ ਫੈਸਲੇ ਨੇਗੇ, ਬਸ ਗੱਲ ਮੁੱਕ ਗਈ। ਐਵੇਂ ਭੇੜ ਰੰਬਾ ਪਾ ਰੱਖਿਆ।
ਪੂਰੇ ਪੰਜਾਬ ਦੀ ਨਾ ਨਜ਼ਰ ਤੁਹਾਡੇ ਪਿੰਡ ਤੇ ਵੀ ਹੈ, ਪੂਰੇ ਪੰਜਾਬ ਵਾਲੇ ਸੁਣ ਰਹੇ ਆ ਤੁਹਾਨੂੰ, ਕੀ ਕਹਿਣਾ ਚਾਹੁੰਦੇ?
ਅਸੀਂ ਤਾਂ ਕਹਿੰਦੇ ਜੀ ਵਧੀਆ ਪਾਰਟੀ ਹਾਂ।
ਸਰਕਾਰ ਘਰਾਂ ਹੁੰਦੀ ਹੈ, ਸਰਕਾਰ ਦੇ ਉਹਦੇ ਪਿੰਡ ਦੇ ਘਰਾਂ ਹੈਗੇ, ਜੇ ਕੰਮ ਕਰੂ ਸਰਕਾਰ ਫੇਰ ਹੀ ਹੈ।
ਚਾਹੀਦਾ ਤੁਹਾਡੇ ਪਿੰਡ ਤੋਂ ਸਰਕਾਰ
ਗੁੱਸਾ ਵੀ ਵੀਰੇ ਤਾਂ ਹੀ ਆ ਜੇ ਸਾਡੇ ਪਿੰਡ ਦੀ ਸਰਕਾਰ ਹੈ, ਜੇ ਕੰਮ ਨਹੀਂ ਹੋ ਰਹੇ ਸਾਨੂੰ ਗੁੱਸਾ ਵੀ ਤਾਂ ਹੀ ਆ।
ਲੱਗਦਾ ਮਾਣ ਮਹਿਸੂਸ ਹੁੰਦਾ ਕਿ ਸਾਡੇ ਪਿੰਡ ਵੱਲ ਧਿਆਨ ਬੜਾ ਰਹਿੰਦਾ ਲੋਕਾਂ ਦਾ?
ਸਾਡੇ ਲੋਕਾਂ ਦਾ ਧਿਆਨ ਤਾਂ ਰਹਿੰਦਾ ਹੈ, ਕੰਮ ਨਹੀਂ ਇਹ ਕਰਦੇ ਕੋਈ ਵੀ।
ਮਤਲਬ ਜਿਹੜੀਆਂ ਤੁਹਾਡੀਆਂ ਆਸਾਂ ਉਮੀਦਾਂ ਉਵੇਂ ਨਹੀਂ ਹੋਈਆਂ?
ਉਹ ਕਰੀਆਂ ਨਹੀਂ ਕਿਸੇ ਨੇ, ਜਿਹੜੀ ਇਹ ਕਹਿ ਕੇ ਗਏ ਨੇ।
ਕਦੋਂ ਤੁਹਾਨੂੰ ਲੱਗੂਗਾ ਕਿ ਆਸ ਸਾਡੀ ਪੂਰੀ ਹੋ ਗਈ?
ਜਿਹੜਾ ਕਿਸੇ ਨੇ ਕਿਹਾ ਇੱਕ ਇੱਕ ਵੀ ਕਰਿਆ ਹੋਇਆ ਦਿਖਾ ਦੇ।
ਕਿਹੜਾ ਕਿਹੜਾ ਤੁਹਾਨੂੰ ਯਾਦ ਹੈ ਵੀ ਹੋਇਆ ਨਹੀਂ?
ਸਕੂਲ ਚ ਐ ਜਾਣਗੇ, ਸਕੂਲ ਚ ਬੱਸਾਂ ਲਾ ਦਾਂਗੇ, ਫਲਾਣਾ ਲਾ ਦਾਂਗੇ, ਧਮਕਾ ਲਾ ਦਾਂਗੇ, ਇੱਕ ਡਾਲ ਵੀ ਨਹੀਂ ਕਰਿਆ ਇਹਨਾਂ ਨੇ ਕੱਖ ਵੀ ਕਾਸੇ ਦਾ।
ਇਹ ਤਾਂ ਕਹਿੰਦੇ ਵੀ ਜਿਨ੍ਹਾਂ ਨੇ ਪੁਰਾਣੀਆਂ ਪ੍ਰਾਪਰਟੀਆਂ ਬਣਾਈਆਂ ਨਾ, ਉਹਨਾਂ ਦੇ ਢਾਹ ਕੇ ਹੋਟਲ ਸਕੂਲ ਬਣਾਵਾਂਗੇ ਸਰਕਾਰੀ।
ਇਹਨਾਂ ਨੇ ਕਹਾ ਖੂਹ ਜੇ ਬਣਾਤੇ ਕੁੜੀ ਜਿਹਦੇ, ਇੱਕ ਉਧਰ ਬਣਾਤੇ, ਇੱਧਰ ਬਣਾਤੇ, ਬਸ ਆਹ ਬਣਾਏ ਨੇ।
ਬਾਪੂ ਜੀ ਕਹਿੰਦੇ ਸਰਕਾਰੀ ਸਕੂਲ ਹੁਣ ਹੋਰ ਵਧੀਆ ਹੋ ਰਿਹਾ, ਪਹਿਲਾਂ ਨਹੀਂ ਸੀ ਉਹੋ ਜੀ ਗੱਲਬਾਤ, ਸਕੂਲ ਆਫ ਐਮੀਨੈਂਸ।
ਹੋ ਜੂਗਾ, ਜਦ ਹੋ ਜੂਗਾ ਫਿਰ ਦੇਖ ਲਾਂਗੇ।
ਅੱਛਾ, ਹੁਣ ਨਹੀਂ ਹੋਇਆ?
ਅਜੇ ਹੋਇਆ ਨਹੀਂ।
ਦੇਖੋ ਜੀ, ਇਹਨਾਂ ਨੂੰ ਤਸੱਲੀ ਨਹੀਂ ਹੋ ਰਹੀ, ਕਹਿੰਦੇ ਸਕੂਲ ਆਫ ਐਮੀਨੈਂਸ ਜਦੋਂ ਹੋਣਗੇ ਉਦੋਂ ਦੇਖਾਂਗੇ।
ਕਿਵੇਂ ਜੀ?
ਕਹਿੰਦੇ ਸਕੂਲ ਜਦੋਂ ਵਧੀਆ ਬਣਨਗੇ ਉਦੋਂ ਦੇਖਾਂਗੇ, ਅਜੇ ਤਾਂ
ਬਿਲਕੁਲ ਵਧੀਆ ਨਹੀਂ, ਵੱਡੇ ਸਕੂਲ ਜਾ ਕੇ ਦੇਖੋ ਤਾਂ ਸਹੀ ਜੀ। ਜੇ ਤਾਂ ਹੁਣ ਇਹ ਕਦੇ ਗਏ ਨੇ।
ਵਧੀਆ ਹੋਏ ਨੇ ਜੀ।
ਕਦੋਂ ਬਣੇ ਆ? 2 ਸਾਲ ਚ ਬਣੇ ਹੁਣ?
ਬਣੇ ਤਾਂ ਹੁਣੇ ਨਹੀਂ ਜੀ, ਖੈਰ ਕੋਈ ਗੱਲ ਨਹੀਂ, ਕੰਮ ਬਹੁਤ ਕਰਾਇਆ ਸੀ ਆਪਾਂ, ਐਵੇਂ ਨਹੀਂ ਕਹਿੰਦੇ ਵੀ ਕੰਮ ਨਹੀਂ ਕਰਾਇਆ।
ਦਾ ਕੰਮ ਚੱਲਦਾ ਵੀਰੇ, ਇਹਨਾਂ ਨੇ ਵੀ ਉਵੇਂ ਚਲਾ ਰੱਖਿਆ ਤੇ ਉਦੋਂ ਪਹਿਲਾਂ ਹੀ ਬਹੁਤ ਵਧੀਆ।
ਹਾਂਜੀ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਕੁਝ ਨਹੀਂ ਕਹਿਣਾ।
ਇਹ ਤਾਂ ਉਹਨਾਂ ਨੂੰ ਸਲਾਹ ਦੇ ਰਹੇ ਸੀ।
ਕੱਚੀਆਂ ਕੰਧਾਂ ਨੇ ਜੀ, ਗਾਰੇ 'ਚ ਕੱਢੀਆਂ ਹੋਈਆਂ ਸਕੂਲ ਦੀਆਂ, ਉਹਦੇ ਵਿੱਚ ਕੁਛ ਨਹੀਂ ਕਰਿਆ ਹੋਇਆ, ਰੰਗ ਕਰਕੇ ਐਂ ਕਹਿੰਦੇ ਵੀ ਸਾਡਾ ਸਕੂਲ ਪੱਕਾ ਬਣ ਗਿਆ।
ਅੱਛਾ, ਹੁਣ ਰੰਗ ਹੀ ਹੈ ਇਕੱਲਾ?
ਹਾਂ, ਕੱਲਾ ਹੀ ਰੰਗ ਹੈਗਾ।
ਅੱਛਾ, ਤੁਸੀਂ ਉੱਥੇ ਚੌਂਕੀਦਾਰੀ ਕਰਦੇ ਹੋ?
ਹਾਂ, ਚੌਕੀਦਾਰ ਕਰਿਆ ਮੈਂ 8 ਸਾਲ।
ਕਹਿੰਦੇ ਜੀ ਰੰਗ ਫੇਰ ਤਾਂ ਕੱਲਾ, ਕਹਿੰਦੇ ਬਹੁਤ ਸੋਹਣਾ ਸਕੂਲ।
ਬਿਲਡਿੰਗ ਜਾ ਕੇ ਦੇਖੋ ਜੀ, ਐਂ ਕਹਿਣ ਦਾ ਕੀ ਮਤਲਬ ਆ ਜੀ? ਤੁਸੀਂ ਜਾ ਕੇ ਦੇਖੋ ਬਿਲਡਿੰਗ, ਕਿੱਡੀ ਵੱਡੀ ਬਿਲਡਿੰਗ ਬਣੀ ਆ ਤੇ ਕਿੱਡਾ ਵੱਡਾ ਉੱਥੇ ਆਪਣਾ ਖੇਡ ਗਰਾਊਂਡ ਬਣਿਆ, ਜਾ ਕੇ ਦੇਖੋ।
ਸਟੇਡੀਅਮ ਬਣਾਇਆ ਉਹਨਾਂ ਨੇ। ਮੈਂ ਇਹ ਨਹੀਂ ਕਹਿੰਦਾ ਵੀ ਸਟੇਡੀਅਮ ਨਹੀਂ ਬਣਾਇਆ, ਸਟੇਡੀਅਮ ਬਣਾਇਆ ਹੈ। ਕਿਉਂਕਿ ਪੰਚਾਇਤੀ ਜ਼ਮੀਨ ਤੇ ਉਹਨਾਂ ਸਟੇਡੀਅਮ ਬਣਾਈ ਹੈ, ਪੰਚਾਇਤੀ ਜ਼ਮੀਨ ਸਾਰੇ ਰੋਕੀ ਜਾਂਦੇ ਨੇ।
ਸਟੇਡੀਅਮ ਤਾਂ ਬਣਿਆ ਜੀ, ਸਟੇਡੀਅਮ ਇਹ ਸਰਕਾਰ ਨੇ ਬਣਾਇਆ, ਇਹ ਚ ਕੋਈ ਸ਼ੱਕ ਨਹੀਂ।
ਤਾਂ ਇਸ ਪਿੰਡ
ਬੱਸ ਸਟੈਂਡ ਬਣਿਆ ਜੀ ਕਿੱਡਾ ਵੱਡਾ, ਤੁਸੀਂ ਜਾ ਕੇ ਦੇਖ ਲਓ ਜੀ। ਲਾਇਬ੍ਰੇਰੀ ਕਿੱਡੀ ਵੱਡੀ ਬਣੀ ਆ, ਉਹ ਵੀ ਤੁਸੀਂ ਦੇਖ ਸਕਦੇ ਹੋ।
ਕਾਂਗਰਸ ਵੇਲੇ ਬਣੀ ਹੈ ਜੀ, ਇਹਨਾਂ ਨੇ ਥੋੜੀ ਬਣਾਈ ਹੈ ਕਾਂਗਰਸ।
ਕਹਿ ਦਿੰਦੇ ਆ ਜਿਹੜੀ ਤੁਸੀਂ ਗਣਾਉਣੇ ਹੋ, ਕਹਿੰਦੇ ਸਾਡੇ ਵੇਲੇ।
ਜਿਹੜੀ ਮੰਨ ਲਓ ਉਦੋਂ ਸਰਪੰਚ ਸੀਗਾ, ਠੀਕ ਹੈ ਨਾ, ਉਹਦਾ ਤੁਹਾਨੂੰ ਦੱਸਣਗੇ।
ਉਹਦਾ ਸਾਨੂੰ ਲੋਕ ਦੱਸਣਗੇ ਜੀ, ਸਾਰਾ ਕੁਝ ਲੋਕ ਦੱਸਣਗੇ।
ਬੱਸ ਸਟੈਂਡ ਜਾ ਕੇ ਦੇਖੋ ਜੀ,
ਸਾਡੀ ਨਾ ਸੁਣੋ ਤੁਸੀਂ, ਘਰ ਘਰ ਵਗ ਜਾਓ, ਤੁਹਾਨੂੰ ਬੁੜੀਆਂ ਦੱਸ ਦੇਣਗੀਆਂ ਵੀ ਕਿਹਨੇ ਕੀ ਕਰਿਆਗਾ।
ਬੱਸ ਸਟੈਂਡ ਜਾ ਕੇ ਦੇਖੋ ਜੀ, ਕਿੰਨਾ ਵਧੀਆ ਬਣਿਆ ਹੋਇਆ ਬੱਸ ਸਟੈਂਡ ਆ, ਠੀਕ ਹੈ ਨਾ ਜੀ।
ਭਗਵੰਤ ਮਾਨ ਦੀ ਬਣਾਈ ਜੋ ਬੱਸ ਸਟੈਂਡ।
ਪਹਿਲਾਂ ਤਾਂ ਤੁਸੀਂ ਬੀਜੇਪੀ ਦੀ ਤਾਰੀਫ ਕਰੀ ਜਾਂਦੇ ਸੀ।
ਨਹੀਂ ਨਹੀਂ, ਮੈਂ ਤੁਹਾਨੂੰ ਇਹ ਵੀ ਆਖਿਆ ਨਾਲ ਵੀ ਨਹੀਂ ਨਹੀਂ ਨਹੀਂ, ਮੈਂ ਸੰਗਰੂਰ ਜ਼ਿਲ੍ਹਾ ਆਖਿਆ ਵੀ ਇਹ ਵੀ ਸੰਗਰੂਰ ਚ ਮਿਲਦਾ।
ਹਾਂ, ਅੱਛਾ, ਵੀ ਸੰਗਰੂਰ ਦੇ ਵਿੱਚ ਤਾਂ ਤੁਹਾਨੂੰ ਲੱਗਦਾ ਵੀ ਇੱਥੇ ਭਗਵੰਤ ਮਾਨ ਸਾਹਿਬ ਕਰਕੇ ਹੈ, ਪਰ ਸੈਂਟਰ ਵਿੱਚ ਤੁਹਾਨੂੰ ਬੀਜੇਪੀ ਚਾਹੀਦੀ।
ਸੈਂਟਰ 'ਚ ਬੀਬੀ ਦਾ ਜੀ, ਸੈਂਟਰ 'ਚ
ਉਹ ਕਿਉਂ ਇੱਥੇ ਨਹੀਂ?
ਜਿੰਨੇ ਵੀ ਆਪਣੇ ਬੜੇ ਲੋਕ ਨੇ।
ਪਰ ਤੁਹਾਡੇ ਇੱਥੋਂ ਸ਼ਹਿਰ ਦੇ ਮੁੱਖ ਮੰਤਰੀ ਕਹਿ ਰਹੇ ਆ ਭਗਵੰਤ ਮਾਨ, ਕਹਿੰਦੇ ਸੈਂਟਰ 'ਚ ਸਰਕਾਰ ਬਣੀ ਸਾਡੇ ਸਹਿਯੋਗ ਨਾਲ ਬਣੇਗੀ, ਐਵੇਂ ਬਣ ਹੀ ਨਹੀਂ ਸਕਦੀ।
ਦੇਖੋ, ਕਹਿ ਨਹੀਂ ਸਕਦੇ ਇਹਦੇ ਬਾਰੇ ਤਾਂ, ਉਹਦਾ ਬਹੁਤ ਬਹੁਤ ਜ਼ਿਆਦਾ ਰੋਲ ਹੈ ਨਾ ਬੀਜੇਪੀ ਦਾ।
ਤਾਂ ਇਹ ਘਰਾਚੋਂ ਪਿੰਡ ਦੇ ਲੋਕ ਬੈਠੇ ਆ, ਹਾਲਾਂਕਿ ਭਾਈਚਾਰਕ ਸਾਂਝ ਦੇ ਤੌਰ ਤੇ ਇਹਨਾਂ ਦਾ ਕਹਿਣਾ ਕਿ ਅਸੀਂ ਇਕੱਠੇ ਰਹਿੰਦੇ ਆ, ਪਰ ਮੁੱਦਿਆਂ ਨੂੰ ਲੈ ਕੇ, ਕੰਮਾਂ ਨੂੰ ਲੈ ਕੇ ਸਾਰਿਆਂ ਦੇ ਆਪੋ ਆਪਣੇ ਵਿਚਾਰ ਹੈ। ਹਾਲਾਂਕਿ ਸਾਰਾ ਕੁਝ ਇੱਕ ਸੱਥ ਦੇ ਵਿੱਚ ਬਹਿ ਕੇ 10 ਜਾਂ 15 ਜਾਂ 20 ਬੰਦਿਆਂ ਦੇ ਵਿਚਾਰਧਾਰਾ ਦੇ ਨਾਲ ਸਾਰਾ ਕੁਝ ਨਹੀਂ ਇੱਕੋ ਜਿਹਾ ਕੀਤਾ ਜਾ ਸਕਦਾ, ਪਰ ਇਹ ਲੋਕ ਵੀ ਅਹਿਮੀਅਤ ਰੱਖਦੇ ਆ, ਇਸੇ ਪਿੰਡ ਦੇ ਨੇ। ਤਾਂ ਘਰਾਚੋਂ ਪਿੰਡ ਦੇ ਲੋਕ ਜਿਹੜੇ ਕੀ ਸੋਚਦੇ ਆ, ਅਸੀਂ ਕੋਸ਼ਿਸ਼ ਕੀਤੀ ਹੈ ਕਿ ਕੁਝ ਲੋਕਾਂ ਦੇ ਨਾਲ ਤੁਹਾਨੂੰ ਰੂਬਰੂ ਕਰਾਇਆ ਜਾਵੇ ਕਿ ਇਹਨਾਂ ਦਾ ਕਹਿਣਾ ਕੀ ਹੈ। ਇਸ ਵਕਤ ਅਸੀਂ ਖੜੇ ਆ ਪਿੰਡ ਸੰਗਰੂਰ ਦੇ ਨਾਲ ਪੈਂਦਾ ਘਰਾਚੋਂ। ਘਰਾਚੋਂ ਬਾਰੇ ਸਾਰੇ ਜਾਣਦੇ ਨੇ, ਸਰਕਾਰ ਦੇ ਅੰਦਰ ਵੀ ਭੂਮਿਕਾ ਕੀ ਹੈ ਘਰਾਚੋਂ ਪਿੰਡ ਦੀ, ਔਰ ਬਹੁਤ ਸਾਰੇ ਲੋਕ ਲੀਡਰ ਆ ਜਿਹੜੇ ਉਹ ਘਰਾਚੋਂ ਪਿੰਡ ਤੋਂ ਆਮ ਆਦਮੀ ਪਾਰਟੀ ਦੇ ਵੀ ਬਣਦੇ ਆ। ਉਸ ਤੋਂ ਬਾਅਦ ਚਰਚਾ ਦੇ ਵਿੱਚ ਪਿੰਡ ਹੋਰ ਵਜ੍ਹਾ ਦੇ ਕਰਕੇ ਵੀ ਰਹਿੰਦਾ। ਪਿੰਡ ਦੇ ਨੌਜਵਾਨ ਤੇ ਬਾਬੇ ਕੀ ਸੋਚਦੇ ਅੱਜ ਦੀ ਵਜ੍ਹਾ ਦੇ ਵਿੱਚ, ਅੱਜ ਦੇ ਸਮੇਂ ਦੇ ਵਿੱਚ ਕੀ ਮਾਹੌਲ ਹੈ, ਲੋਕ ਸਭਾ ਚੋਣਾਂ ਚੋਂ ਕੀ ਮੰਨਦੇ ਆ, ਕੀ ਹੋਣਾ ਚਾਹੀਦਾ ਤੇ ਕੀ ਨਹੀਂ, ਸਾਰੀ ਗੱਲਬਾਤ ਕਰਦੇ ਆ। ਇੱਥੇ ਬੈਠੇ ਆ ਕੁਝ ਲੋਕ। ਸਭ ਤੋਂ ਪਹਿਲਾਂ ਹੀ ਤੁਸੀਂ ਦੱਸੋ ਕਿ ਇਸ ਵਾਰ ਲੋਕ ਸਭਾ ਚੋਣਾਂ ਦੇ ਵਿੱਚ ਕਿਹੜਾ ਮੁੱਦਾ ਅਹਿਮ ਲੱਗਦਾ ਤੁਹਾਨੂੰ ਤੇ ਘਰਾਚੋਂ ਪਿੰਡ ਕੀ ਸੋਚ ਰਿਹਾ?
ਉਰੇ ਤਾਂ ਜੀ ਸਾਰੇ ਪਾਰਟੀਆਂ ਦੇ ਬੰਦੇ ਬੈਠੇ ਨੇ ਜੀ।
ਅੱਛਾ ਜੀ,
ਆਪ ਵਾਲਿਆਂ ਦੇ ਵੀ ਬੈਠੇ ਨੇ, ਕਾਂਗਰਸ ਦੇ ਵੀ ਬੈਠੇ ਨੇ, ਬੀਜੇਪੀ ਦੀ ਵੀ ਬੈਠੇ ਨੇ, ਮਾਨ ਦਲ ਦੇ ਵੀ ਬੈਠੇ ਨੇ ਜੀ।
ਅੱਛਾ,
ਹਾਂ ਜੀ, ਉਰੇ ਸਾਰੀਆਂ ਪਾਰਟੀਆਂ ਦੇ ਬੈਠੇ ਨੇ ਜੀ।
ਪਰ ਤੁਹਾਡਾ ਮੁੱਖ ਮੰਤਰੀ ਦਾ ਸ਼ਹਿਰ ਨਾਲ ਲੱਗਦਾ ਮੰਨਿਆ ਜਾਂਦਾ ਹੈ, ਤੇ ਇਸ ਵਾਰ ਸਰਕਾਰ ਨੂੰ ਧਿਆਨ ਦੇ ਵਿੱਚ ਰੱਖ ਕੇ ਜਾਂ ਫਿਰ ਸੈਂਟਰ ਨੂੰ ਧਿਆਨ 'ਚ ਰੱਖ ਕੇ ਵੋਟ ਪਾਉਣ ਦਾ ਮਨ ਬਣਾਇਆ?
ਅਸੀਂ ਤਾਂ ਸੈਂਟਰ ਨੂੰ ਦੇਖ ਕੇ ਮਨ 'ਚ ਧਿਆਨ ਬਣਾਇਆ ਜੀ, ਸੈਂਟਰ ਨੂੰ ਰੱਖ ਕੇ ਜੀ।
ਤਾਂ ਫਿਰ ਕੀ ਸੋਚਦੇ ਹੋ, ਕੀ ਕਹਿੰਦਾ ਹੈ ਪਿੰਡ?